ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਲਹਿੰਦੇ ਪੰਜਾਬ ਦਾ ਸ਼ਹਿਰ ਸਿਆਲਕੋਟ। ਵੰਡ ਤੋਂ ਪਹਿਲਾਂ ਇਹ ਸ਼ਹਿਰ 'ਚ ਕਾਫੀ ਸਾਰੇ ਪੰਜਾਬੀ ਸੀ ਜਿਹੜੇ ਉਹ ਰਿਹਾ ਕਰਦੇ ਸੀਗੇ, ਜਿਹਦੇ 'ਚ ਹਿੰਦੂ ਫੈਮਿਲੀ ਸੀਗੀਆਂ ਤੇ ਕੁਝ ਸਿੱਖ ਫੈਮਿਲੀ ਸੀਗੀਆਂ। ਤੇ ਅੱਜ ਵੀ ਜਿਹੜੇ ਪੁਰਾਣੇ ਘਰ, ਪੁਰਾਣੀਆਂ ਨਿਸ਼ਾਨੀਆਂ ਇਹ ਸ਼ਹਿਰ 'ਚ ਤੁਹਾਨੂੰ ਆਮ ਹੀ ਮਿਲ ਜਾਣਗੀਆਂ। ਸੋ ਜਿਹੜਾ ਸਿਆਲਕੋਟ ਸ਼ਹਿਰ ਹੈ ਤੇ ਉਹ ਕਿਹੋ ਜਿਹਾ ਹੈਗਾ, ਜਿਹੜੇ ਇੱਥੋਂ ਆਪਣੇ ਉੱਜੜ ਕੇ ਬਜ਼ੁਰਗ ਉਧਰ ਗਏ ਉਹਨਾਂ ਦੇ ਘਰ-ਬਾਰ ਕਿਹੋ ਜਿਹੇ ਆ, ਉਹ ਸਾਰੀਆਂ ਚੀਜ਼ਾਂ ਅਸੀਂ ਤੁਹਾਨੂੰ ਇਸ ਵਲੌਗ ਦੇ ਰਾਹੀਂ ਦਿਖਾਵਾਂਗੇ। ਫਿਲਹਾਲ ਅਸੀਂ ਹੈਗੇ ਹਾਂ ਜੀ ਇਹ ਸ਼ਹਿਰ ਦੇ ਬਿਲਕੁਲ ਸੈਂਟਰ 'ਚ। ਇਹ ਪੈਂਦਾ ਜੀ ਕਲੌਕ ਟਾਵਰ ਤੇ ਸਿਆਲਕੋਟ ਸ਼ਹਿਰ ਦੇ ਵਿੱਚ, ਤੇ ਇਹ ਸਭ ਤੋਂ ਮਤਲਬ ਮਸ਼ਹੂਰ ਤੇ ਇੰਪੋਰਟੈਂਟ ਦੇਖਣ ਵਾਲੀ ਥਾਂ ਇਹ ਸ਼ਹਿਰ ਦੀ। ਤੇ ਇਸ ਦੇ ਆਲੇ ਦੁਆਲੇ ਸਾਰਾ ਸ਼ਹਿਰ ਵਸਿਆ ਹੋਇਆ ਹੈਗਾ। ਤੇ ਜਿਹੜਾ ਸਿਆਲਕੋਟ ਹੈ, ਵੈਸੇ ਅਸੀਂ ਪਿਛਲੇ ਸਾਲ ਇਹ ਫੈਸਲਾਬਾਦ ਵਗੈਰਾ ਹੋਰ ਉੱਥੇ ਵੀ ਦੇਖਿਆ ਸੀ, ਲਹਿੰਦੇ ਪੰਜਾਬ 'ਚ ਕਾਫੀ ਕਲੌਕ ਟਾਵਰ ਹੈ ਜਿਹੜੇ ਬਣੇ ਹੋਏ ਆ। ਜਿਹੜਾ ਨਾ ਸ਼ਹਿਰ ਹੈ ਇਹ ਸਿਆਲਕੋਟ, ਤੇ ਇਹ ਆਪਣੇ ਉਧਰਲੇ ਪਾਸੇ ਜੰਮੂ ਪੈਂਦਾ ਹੈਗਾ। ਤੇ ਜੰਮੂ ਇੱਥੋਂ ਤਕਰੀਬਨ ਮੈਨੂੰ ਲੱਗਦਾ ਮਸੀ ਕੋਈ ਕਹਿੰਦੇ ਵੀ ਵੀਹ ਕਿਲੋਮੀਟਰ ਹੋਣਾ, ਤੇ ਇੱਥੋਂ ਜਿੰਨਾ ਕੁ ਸੁਣਨ 'ਚ ਪਤਾ ਲੱਗਿਆ। ਤੇ ਆਪਣਾ ਇੰਡੀਆ ਦਾ ਜਿਹੜਾ ਇੱਕ ਬਾਰਡਰ ਹੈ ਉਹ ਵੀ ਇੱਥੇ ਲੱਗਦਾ ਹੈਗਾ ਨਾਲ ਹੀ। ਤੇ ਇੱਕ ਪਾਸੇ ਇਹਦੇ ਗੁਜਰਾਂਵਾਲਾ ਪੈ ਜਾਂਦਾ, ਇੱਕ ਪਾਸੇ ਜੰਮੂ ਪੈ ਜਾਂਦਾ, ਵਿਚਾਲੇ ਇਹ ਛੋਟਾ ਜਿਹਾ ਸ਼ਹਿਰ ਮਤਲਬ ਪੈਂਦਾ ਹੁੰਦਾ ਸੀਗਾ। ਇੱਥੋਂ ਸਿੱਧੀ ਟ੍ਰੇਨ ਲਾਈਨ, ਮਤਲਬ ਰੇਲਾਂ ਵੀ ਸਿੱਧੀਆਂ ਚੱਲਦੀਆਂ ਸੀਗੀਆਂ ਤੇ ਸੜਕਾਂ ਵੀ ਇੱਥੋਂ, ਸੜਕ ਤਾਂ ਖੈਰ ਅੱਜ ਵੀ ਜਾਂਦੀ ਹੈ ਜਿਹੜੀ ਬਾਰਡਰ ਕ੍ਰਾਸ ਕਰਕੇ ਸਿੱਧੀ ਜੰਮੂ ਜਾਂਦੀ ਹੈਗੀ। ਤੇ ਤਾਂ ਕਰਕੇ ਮਤਲਬ ਮੇਨ ਹੱਬ ਸੀ, ਮੇਨ ਅਟਰੈਕਸ਼ਨ ਸੀ ਵੰਡ ਤੋਂ ਪਹਿਲਾਂ, ਜਿਹਦੇ ਬਹੁਤ ਜਿਹੜੇ ਬਿਜ਼ਨਸਮੈਨ, ਵੱਡੀਆਂ ਰਿਚ ਫੈਮਲੀਜ਼ ਸਾਰੀਆਂ ਤੇ ਜਿਹੜੇ ਤਗੜੇ ਬੰਦੇ ਸੀਗੇ ਉਹ ਇਹ ਸ਼ਹਿਰ 'ਚ ਰਿਹਾ ਕਰਦੇ ਸੀਗੇ। ਹੁਣ ਅਸੀਂ ਜੀ ਚੱਲੇ ਹਾਂ ਸ਼ਹਿਰ ਸਿਆਲਕੋਟ ਦੀਆਂ ਪੁਰਾਣੀਆਂ ਜਿਹੜੀਆਂ ਘਰ ਹੈ, ਪੁਰਾਣੀਆਂ ਹਵੇਲੀਆਂ ਖੜੀਆਂ ਇੱਥੇ ਸ਼ਹਿਰ 'ਚ, ਤੇ ਉਹ ਤੁਹਾਨੂੰ ਦਿਖਾਉਣ ਦੇ ਲਈ। ਇਹ ਦੇਖੋ ਜੀ ਸਿਆਲਕੋਟ ਸ਼ਹਿਰ 'ਚ ਜਿਹੜੇ ਪੁਰਾਣੇ ਘਰ ਹੈ, ਇਹ ਗਵਾਹੀ ਭਰਦੇ ਇਸ ਗੱਲ ਦੀ ਕਿ ਇੱਥੇ ਕਦੇ ਸਰਦਾਰਾਂ ਦਾ ਰਹਿਣ ਸਹਿਣ ਸੀ। ਉਹ ਦੇਖੋ ਉੱਪਰ ਖੰਡਾ ਲੱਗਿਆ ਹੋਇਆ ਨਾ, ਤੇ ਮਤਲਬ ਆਪਣੇ ਪੰਜਾਬੀ ਸਰਦਾਰ ਬੰਦਿਆਂ ਦਾ ਘਰ ਸੀਗਾ। ਇਹੋ ਜਿਹੇ ਕਿੰਨੀ ਘਰ ਮਿਲ ਜਾਣਗੇ ਤੁਹਾਨੂੰ ਜਦੋਂ ਤੁਸੀਂ ਸਿਆਲਕੋਟ ਸ਼ਹਿਰ ਦੇ ਵਿੱਚ ਲੰਘੋਗੇ। ਤੇ ਉਹ ਸਾਹਮਣੇ ਵਾਲਾ ਜਿਹੜਾ ਘਰ ਹੈ ਉਹ ਵੀ ਕਾਫੀ ਸਾਰਾ ਪੁਰਾਣਾ ਹੈਗਾ। ਇੱਥੋਂ ਤੁਸੀਂ ਅੰਦਾਜ਼ਾ ਲਾਓ ਵੀ ਜਿਹੜੇ ਘਰਾਂ ਦੀ ਬਣਾਵਟ ਹੈ ਨਾ, ਵੀ ਇਹ ਕਿੰਨੇ ਕਿੰਨੇ ਅਮੀਰ ਬੰਦੇ ਹੋਣਗੇ। ਜਿਵੇਂ ਤੁਹਾਨੂੰ ਦੱਸਿਆ ਸੀ ਨਾ ਵੀ ਸਿਆਲਕੋਟ ਬਿਜ਼ਨਸਮੈਨਾਂ ਦਾ ਸ਼ਹਿਰ ਸੀਗਾ, ਬਹੁਤ ਤਗੜੇ ਤਗੜੇ ਬੰਦੇ ਰਹਿੰਦੇ ਸੀ। ਉੱਨੀ ਸੌ ਪੈਂਤੀ ਦਾ, ਵੰਡ ਤੋਂ ਦੇਖ ਲਓ ਬਾਰਾਂ ਸਾਲ ਪਹਿਲਾਂ ਬਣਾਇਆ ਹੋਣਾ ਇਹ ਘਰ ਕਿਸੇ ਨੇ, ਮਹਿਲ ਵਰਗਾ ਘਰ ਆ ਉਸ ਜ਼ਮਾਨੇ ਦਾ। ਬਾਰਾਂ ਸਾਲਾਂ 'ਚ ਤਾਂ ਚਾਅ ਵੀ ਨਹੀਂ ਲਹਿੰਦਾ ਆਪਣੇ ਨਵੇਂ ਮਕਾਨ ਦਾ ਬਣਾਏ ਹੋਏ ਦਾ, ਤੇ ਬਾਰਾਂ ਸਾਲਾਂ ਬਾਅਦ ਹੀ ਛੱਡ ਕੇ ਜਾਣਾ ਪੈ ਗਿਆ ਸੀਗਾ। ਤੇ ਇਸ ਤਰ੍ਹਾਂ ਦੇ ਪਤਾ ਨਹੀਂ ਕਿੰਨੇ ਕੁ ਮਤਲਬ ਜਿਹੜੇ ਇਮਾਰਤਾਂ ਉਹ ਇਸ ਤਰਾਸਦੀ ਦੀ ਗਵਾਹੀ ਭਰਦੀਆਂ ਜੀ।
ਕਿ ਕਿਵੇਂ ਉਜਾੜਾ ਹੋਇਆ ਹੋਊਗਾ, ਕਿਵੇਂ ਇੱਥੋਂ ਗਏ ਹੋਣਗੇ। ਲਹਿੰਦੇ ਪੰਜਾਬ ਤੋਂ ਨਾ ਜਿਹੜੀ ਮਾਈਗ੍ਰੇਸ਼ਨ ਹੋਈ ਸੀ ਜ਼ਿਆਦਾ, ਉਹ ਲਾਇਲਪੁਰ ਇੱਕ ਤਾਂ ਜਿਹੜਾ ਫੈਸਲਾਬਾਦ, ਅੱਜ ਕੱਲ੍ਹ ਫੈਸਲਾਬਾਦ ਤੋਂ ਕਾਫੀ ਜ਼ਿਆਦਾ ਲੋਕ ਉੱਠ ਕੇ ਗਏ ਸੀ। ਸਿਆਲਕੋਟ ਤੋਂ ਬਹੁਤ ਜ਼ਿਆਦਾ ਲੋਕ ਉੱਠ ਕੇ ਗਏ ਸੀ। ਜਿੱਥੇ ਜਿੱਥੇ ਪੰਜਾਬੀਆਂ ਦੀ ਵੱਧ ਪਾਪੂਲੇਸ਼ਨ ਸੀ ਨਾ, ਪੰਜਾਬੀਆਂ ਦਾ ਗੜ੍ਹ ਸੀਗਾ, ਉਹ ਇਲਾਕੇ ਜ਼ਿਆਦਾ ਬਰਬਾਦ ਹੋਏ ਨੇ। ਇਹਦੇ ਵਿੱਚ ਮੇਨ ਸ਼ੇਖੂਪੁਰਾ, ਲਾਇਲਪੁਰ ਤੇ ਸਿਆਲਕੋਟ, ਇਹ ਤਾਂ ਮੇਨ ਏਰੀਆ ਆਉਂਦਾ ਹੈਗਾ। ਤੇ ਜਿਹੜਾ ਮਤਲਬ ਰਹਿ ਗਿਆ ਸਾਊ ਨਾਰਥ ਵੈਸਟ ਪੰਜਾਬ ਹੈ, ਜੇਹਲਮ ਜਾਂ ਪੰਜਾ ਸਾਹਿਬ ਉਧਰ ਨੂੰ, ਝੰਗ ਵਾਲਾ ਏਰੀਆ ਹੈ ਨਾ, ਤੇ ਉਧਰੋਂ ਮਾਈਗ੍ਰੇਸ਼ਨ ਹੈ ਜਿਹੜੀ ਘੱਟ ਹੋਈ ਹੋਈ ਹੈ, ਮਤਲਬ ਉਧਰੋਂ ਘੱਟ ਲੋਕ ਉੱਠ ਕੇ ਗਏ ਹੈ। ਇਹ ਪੁਰਾਣੇ ਬਜ਼ੁਰਗ ਮਿਲਿਆ ਆਪਾਂ ਨੂੰ ਸਿਆਲਕੋਟ ਸ਼ਹਿਰ 'ਚ। ਬਾਪੂ ਜੀ, ਕਿੰਨੀ ਉਮਰ ਹੈ ਤੁਹਾਡੀ?
ਉਮਰ ਅੱਸੀ ਜੀ, ਅੱਸੀ।
ਹਾਂਜੀ, ਅੱਸੀ। ਵੰਡ ਵੇਲੇ ਛੋਟੇ ਜਿਹੇ ਸੀ ਫਿਰ? ਬਿਲਕੁਲ।
ਛਿਆਲੀ।
ਅੱਛਾ, ਤੇ ਜਿਹੜੇ ਘਰ ਆ ਪੁਰਾਣੇ ਕਿਹਨਾਂ ਕਿਹਨਾਂ ਦੇ? ਸਰਦਾਰਾਂ ਦੇ ਸੀ ਸਾਰੇ, ਕਿਹਨਾਂ ਦੇ ਸੀਗੇ?
ਇਹ ਸਾਡੇ ਕੁਝ ਮਹਾਜਰ ਨੇ, ਕੁਝ ਹੱਥੋਂ ਦੇ ਨੇ, ਕੁਝ ਹੱਥੋਂ।
ਅੱਛਾ, ਕੁਝ ਮਹਾਜਨ ਸੀਗੇ, ਕੁਝ ਸਰਦਾਰ ਸੀਗੇ। ਠੀਕ ਹੈ। ਤਗੜਾ ਸ਼ਹਿਰ ਸੀਗਾ ਸਿਆਲਕੋਟ ਵੰਡ ਤੋਂ ਪਹਿਲਾਂ?
ਹਾਂਜੀ, ਬੜਾ ਤਗੜਾ
ਬਹੁਤ ਤਗੜਾ ਸੀ, ਹੈ ਨਾ? ਹੂੰ, ਘਰਾਂ ਬਾਰਾਂ ਤੋਂ, ਇਮਾਰਤਾਂ ਤੋਂ ਪਤਾ ਲੱਗਦਾ ਹੈਗਾ।
ਜੀ। ਆ ਵੇਖੋ ਨਾ ਬਿਲਡਿੰਗਾਂ।
ਤੁਸੀਂ ਤੁਸੀਂ ਬਜ਼ੁਰਗੋ ਉਧਰੋਂ ਉੱਠ ਕੇ ਆਏ ਸੀ?
ਨਹੀਂ, ਸਾਡੇ ਵੱਲ ਵੱਡੇ ਆ,
ਤੁਸੀਂ ਇੱਥੋਂ ਹੀ? ਅੱਛਾ, ਪੱਕੀ ਇੱਥੋਂ ਤੁਸੀਂ, ਉਧਰੋਂ ਨਹੀਂ ਆਏ।
ਨਾਨਕੇ ਸਾਡੇ ਉੱਥੋਂ ਦੇ।
ਕਾਫੀ ਸਾਰੇ ਉਧਰੋਂ ਉੱਠ ਕੇ ਇੱਥੇ ਵੀ ਆਏ ਹੋਣਗੇ ਫਿਰ ਸਿਆਲਕੋਟ 'ਚ।
ਬਿਲਕੁਲ।
ਹੂੰ, ਕਿਸੇ ਸਰਦਾਰ ਨੂੰ ਜਾਣਦੇ ਹੋ ਪੁਰਾਣੇ ਵੇਲਿਆਂ 'ਚ ਜਿਹੜਾ ਗਏ ਹੋਣ?
ਨਹੀਂ, ਉਦੋਂ ਚਾਲੀ ਸਾਲ ਦੀ ਉਮਰ ਸੀ ਉਦੋਂ।
ਅੱਛਾ
ਉਹ ਬਾਅਦ ਦੇ ਵਿੱਚ ਫਿਰ ਹੋਸ਼ ਹੁਸ਼ ਤੇ ਬਾਅਦ 'ਚ ਹੀ ਆਈ।
ਅੱਛਾ। ਕਦੇ ਕੋਈ ਉਧਰੋਂ ਦੇਖਣ ਆਇਆ ਇਹ ਪੁਰਾਣੇ ਘਰ ਆਪਦੇ ਸਰਦਾਰ
ਬੜੇ ਬੜੇ ਹੁੰਦੇ ਸਰਦਾਰ ਸਾਡੇ ਕੋਲ।
ਆਉਂਦੇ ਆ?
ਆਹੋ, ਬਿਲਡਿੰਗਾਂ ਵੇਖਦੇ।
ਅੱਛਾ ਅੱਛਾ, ਜਿਨ੍ਹਾਂ ਦੇ ਘਰ ਆ ਸਾਰੇ ਦੇਖ ਕੇ ਜਾਂਦੇ ਆ, ਹੈਂ? ਠੀਕ ਹੈ। ਹੂੰ,
ਬੜੀ ਮਿਹਰਬਾਨੀ।
ਇਹ ਜਿਹੜੀਆਂ ਇਮਾਰਤਾਂ ਜੀ ਹੁਣ ਇਹਨਾਂ 'ਚ ਕਹਿੰਦੇ ਕੋਈ ਵੀ ਨਹੀਂ ਰਹਿੰਦਾ, ਮਤਲਬ ਖਾਲੀ ਪਈਆਂ ਤੇ ਬਿਲਕੁਲ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੇ ਦਰਖਤ ਹੈ ਉਹ ਕਿੰਨੇ ਪਿੱਪਲ ਬੋਹੜ ਇਹਨਾਂ 'ਚ ਵੀ ਉੱਗ ਰਹੇ ਹੈ, ਖੰਡਰ ਖਸਤਾ ਹਾਲਤ 'ਚ ਨੇ ਹੁਣ ਬਿਲਕੁਲ। ਹੁਣ ਅਸੀਂ ਪਹੁੰਚ ਗਏ ਹਾਂ ਜੀ ਸਿਆਲਕੋਟ ਸ਼ਹਿਰ ਦੇ ਬਾਜ਼ਾਰ ਦੇ ਵਿੱਚ, ਤੇ ਇਹੋ ਜਿਹਾ ਬਾਜ਼ਾਰ ਹੈਗਾ ਕੁਛ, ਤੇ ਭੀੜੀਆਂ ਭੀੜੀਆਂ ਛੋਟੀਆਂ ਛੋਟੀਆਂ ਗਲੀਆਂ। ਪੁਰਾਣਾ ਸ਼ਹਿਰ ਹੈ ਨਾ, ਤਾਂ ਕਰਕੇ ਮਤਲਬ ਉਵੇਂ ਤੰਗ ਤੰਗ ਉਵੇਂ ਵਸਿਆ ਹੋਇਆ, ਕੋਈ ਨਵੇਂ ਪਲਾਨ ਦੇ ਤਹਿਤ ਨਹੀਂ ਵਸਿਆ ਹੋਇਆ। ਸਿਆਲਕੋਟ ਨੂੰ ਦੱਸਦੇ ਆ ਕਿ ਲਾਹੌਰ ਤੋਂ ਵੀ ਪੁਰਾਣਾ ਸ਼ਹਿਰ ਹੈ ਇਹ। ਮਤਲਬ ਲਾਹੌਰ ਦੀ ਜਿਹੜੀ ਹਿਸਟਰੀ ਵੈਸੇ ਕਾਫੀ ਜ਼ਿਆਦਾ ਪੁਰਾਣੀ ਹੈ, ਮਤਲਬ ਮੁਗਲਾਂ ਦੇ ਟਾਈਮ ਪੀਰੀਅਡ ਦਾ ਮਿਲਦਾ, ਪਰ ਇੱਥੇ ਤਾਂ ਜਿਹੜਾ ਰਾਜੇ ਸਾਲੂ ਨੇ ਜਾਂ ਰਾਜਾ ਸਾਲਵਾਨ ਸੀ ਜਿਹੜਾ, ਤੇ ਉਹਨਾਂ ਦਾ ਕਿਲ੍ਹਾ ਇੱਥੇ ਬਣਿਆ ਹੋਇਆ ਤੇ ਉਹ ਅਠਾਰਾਂ ਸੌ ਸਾਲ ਪੁਰਾਣਾ, ਤਾਂ ਕਰਕੇ ਕਹਿੰਦੇ ਆ ਵੀ ਉਦੋਂ ਵੀ ਪੁਰਾਣਾ ਸ਼ਹਿਰ ਹੈਗਾ। ਇਹੋ ਜਿਹੀ ਮਾਰਕੀਟ ਹੈ ਸਾਰੀ, ਕੁਛ ਰਲਵੀਆਂ ਮਿਲਵੀਆਂ ਦੁਕਾਨਾਂ, ਕੁਛ ਕੱਪੜੇ ਦੀਆਂ, ਬੂਟਾਂ ਦੀਆਂ, ਮਨਿਆਰੀ ਦੀਆਂ, ਤੇ ਨਾਲ ਜੀ ਡੈਕੋਰੇਸ਼ਨ ਤੇ ਆਹ ਵਿਆਹਾਂ ਦਾ ਮੈਨੂੰ ਲੱਗਦਾ ਹਾਰ ਵਗੈਰਾ ਮਿਲਦੇ ਆ ਵਿਆਹਾਂ 'ਚ ਪਾਉਣ ਨੂੰ, ਇੱਥੇ ਟ੍ਰੈਂਡ ਹੈਗਾ।
ਰਿਪਨ,
ਵਿਆਹਾਂ ਵੇਲੇ ਦੇਖੋ ਇਹੋ ਜਿਹੇ ਹਾਰ ਪਾਉਂਦੇ ਆ ਇਹ ਗਲਾਂ ਦੇ ਵਿੱਚ ਨੋਟਾਂ ਦੇ।
ਹਾਰ ਦੇਖਿਆ?
ਤੇ ਜਿਵੇਂ ਆਪਣੇ, ਹਾਂਜੀ ਬੰ ਹਾਂ ਸਹੀ ਹੈ, ਬੰਦਾ ਲੋਕ ਪਹਿਲਾਂ ਪਾਉਂਦੇ ਹੁੰਦੇ ਸੀਗੇ ਆਪਣੇ, ਹੁਣ ਤਾਂ ਹਟ ਗਏ।
ਐਡੇ ਇਹ ਤਾਂ ਬੰਦਾ ਹੀ ਲੁਕ ਜੂਗਾ ਇੱਥੇ ਤਾਂ। ਮੈਂ ਕਿਹਾ ਬੰਦਾ ਹੀ ਲੁਕ ਜੂਗਾ।
ਤੇ ਇਹ ਸਾਰੀਆਂ ਚੀਜ਼ਾਂ ਮੌਜੂਦ ਨੇ ਜੀ ਇੱਥੇ।
ਆਪਣੇ ਪਹਿਲਾਂ ਜਦੋਂ ਨਵੀਂ ਚੀਜ਼ ਲੈਂਦੇ ਹੁੰਦੇ ਸੀ ਨਾ, ਉਦੋਂ ਪਾਉਂਦੇ ਹੁੰਦੇ ਸੀ।
ਹਾਂਜੀ, ਇਹੋ ਜਿਹਾ ਸਿਆਲਕੋਟ ਦਾ ਬਾਜ਼ਾਰ ਹੈ ਜੀ। ਕਦੇ ਆਪਣੇ ਬਜ਼ੁਰਗ ਬਾਬੇ ਆਪਣੇ ਇੱਥੋਂ ਦੀ ਲੰਘੇ ਹੋਣਗੇ, ਇੱਥੇ ਮਤਲਬ ਤੁਰਦੇ ਫਿਰਦੇ ਰਹੇ ਹੋਣਗੇ ਇਹ ਬਾਜ਼ਾਰਾਂ 'ਚ, ਕਿਉਂਕਿ ਗਲੀਆਂ ਤਾਂ ਉਹੀ ਰਹਿੰਦੀਆਂ, ਗਲੀਆਂ ਨਹੀਂ ਬਦਲਦੀਆਂ ਹਮੇਸ਼ਾ। ਲਓ ਜੀ, ਹੁਣ ਆਪਾਂ ਇੱਧਰ ਨੂੰ ਜਾਣਾ। ਇਹ ਸਿਆਲਕੋਟ ਸ਼ਹਿਰ ਦਾ ਸਕੂਲ ਆ ਜੀ, ਪੁਰਾਣਾ, ਹੁਣ ਗਵਰਨਮੈਂਟ ਸਕੂਲ ਹੈ। ਪਹਿਲਾਂ ਕਹਿੰਦੇ ਇੱਥੇ ਖਾਲਸਾ ਸਕੂਲ ਹੋਇਆ ਕਰਦਾ ਸੀ ਵੰਡ ਤੋਂ ਪਹਿਲੇ, ਤੇ ਵੈਸੇ ਹੁਣ ਵੀ ਸਰਕਾਰੀ ਸਕੂਲ ਹੈਗਾ ਤੇ ਉਵੇਂ ਚੱਲਦਾ ਹੈਗਾ, ਤੇ ਜਵਾਕ ਨਿਆਣੇ ਪੜ੍ਹਨ ਆਉਂਦੇ ਹੈਗੇ। ਕਦੋਂ ਦਾ ਬਣਿਆ ਹੋਇਆ ਜੀ ਸਕੂਲ ਪਹਿਲੀ ਵਾਰੀ ਇਹ?
ਉੱਨੀ ਸੌ ਸੋਲਾਂ।
ਉੱਨੀ ਸੌ ਸੋਲਾਂ।
ਖਾਲਸਾ ਹਾਈ ਸਕੂਲ ਸੀ ਪਹਿਲਾਂ, ਨਾਂ ਦੱਸੋ ਜੀ।
ਤੇ ਨਾਮ ਨਾਮ ਖਾਲਸਾ ਹਾਈ ਸਕੂਲ ਸੀ ਇਹਦਾ?
ਪਹਿਲਾਂ ਪਹਿਲਾਂ ਹਾਂ।
ਹੂੰ। ਅੱਛਾ, ਉਦੋਂ ਬਾਅਦ ਚ ਜੀ ਫਿਰ ਕੀ ਬਣਿਆ?
ਫਿਰ ਪਾਕਿਸਤਾਨ ਮਾਡਰਨ ਹਾਈ ਸਕੂਲ ਬਣਿਆ।
ਹੂੰ, ਫਿਰ
ਫਿਰ ਉੱਨੀ ਸੌ ਪੈਂਹਠ ਦੇ ਵਿੱਚ ਗਵਰਨਮੈਂਟ ਹਾਇਰ ਸੈਕੰਡਰੀ ਸਕੂਲ ਬਣ ਗਿਆ, ਗਵਰਨਮੈਂਟ ਹਾਈ ਸਕੂਲ ਬਣ ਗਿਆ।
ਠੀਕ ਹੈ। ਜਿਹੜੀ ਇਹਦੀ ਇਮਾਰਤ ਹੈ ਅੰਦਰਲੇ ਪਾਸਿਓਂ ਸਾਰੀ ਵੰਡ ਤੋਂ ਪਹਿਲਾਂ ਦੀ ਇਹ?
ਵੰਡ ਤੋਂ ਪਹਿਲਾਂ ਦੀ, ਪਹਿਲਾਂ ਦੀ।
ਠੀਕ ਹੈ,
ਬਾਅਦ ਨਹੀਂ, ਨਵਾਂ ਹਿੱਸਾ ਬਣਿਆ ਬਾਅਦ ਚ, ਇੰਟਰ ਕਲਾਸਾਂ ਬਾਅਦ ਚ ਬਣੀਆਂ।
ਠੀਕ ਹੈ। ਜਿਹੜਾ ਅੰਦਰਲੇ ਪਾਸਿਓਂ ਦਿਖ ਰਿਹਾ ਆਪਾਂ ਨੂੰ ਸਾਹਮਣੇ, ਇਹ ਸਾਰਾ ਪੁਰਾਣਾ ਹੈ।
ਜੀ, ਪੁਰਾਣਾ ਪੁਰਾਣਾ।
ਠੀਕ ਹੈ ਜੀ। ਇਹ ਦੇਖੋ ਜੀ।
ਇਹ ਤੁਹਾਡੀ ਕਮਿਊਨਿਟੀ ਨੇ ਬਣਾਇਆ ਦਾ ਨਾ?
ਅੱਛਾ, ਠੀਕ ਹੈ।
ਹਾਂਜੀ,
ਜਿਹੜੇ ਪਹਿਲਾਂ ਇਹਦੇ ਸਰਦਾਰ ਰਹਿੰਦੇ ਸੀ ਉਹਨਾਂ ਦਾ ਬਣਾਇਆ ਹੋਇਆ।
ਉਹਨਾਂ ਦਾ ਬਣਾਇਆ ਦਾ, ਸਰਦਾਰਾਂ ਨੇ ਬਣਾਇਆ ਦਾ।
ਠੀਕ।
ਇਹਦੇ ਨਾਂ ਨਾਂ ਦਾ ਪਤਾ ਇਹਨਾਂ ਨੂੰ ਪੁਰਾਣੇ ਦਾ?
ਖਾਲਸਾ ਖਾਲਸਾ ਹਾਈ ਸਕੂਲ ਪੁਰਾਣਾ।
ਇਹ ਨਾ
ਖਾਲਸਾ ਹਾਈ ਸਕੂਲ।
ਹੂੰ ਦੇਖੋ ਜੀ, ਵੰਡ ਹੋ ਜਾਂਦੀ ਹੈ ਪਰ ਨਿਸ਼ਾਨੀਆਂ ਉਵੇਂ
ਰਣਜੀਤ ਸਿੰਘ
ਹਾਂ,
ਰਹਿੰਦੀਆਂ ਤੇ ਲੋਕਾਂ ਨੂੰ ਯਾਦ ਰਹਿੰਦਾ।
ਨਿਸ਼ਾਨੀਆਂ ਤੁਸੀਂ ਲਿਆਓ ਨਾ, ਆਪਣੇ ਵਡੇਰੇ ਕੋਈ ਵਿਖਾਓ ਉਹਨਾਂ ਨੂੰ, ਸਕੂਲ ਕੋਈ ਸਕੂਲ ਨੂੰ ਡੋਨੇਸ਼ਨ ਦੇਣ ਸਾਡੇ ਨੂੰ, ਕੋਈ ਕਮਰੇ ਬਣਵਾ ਕੇ ਦੇਣ।
ਦੇਖੋ ਇਹ ਸਾਰਾ ਇਹਨਾਂ ਨੂੰ ਯਾਦ ਹੈ ਤੇ ਇਹਨਾਂ ਨੇ ਦੱਸ ਰਹੇ ਆ ਵੀ ਪਹਿਲਾਂ ਖਾਲਸਾ ਹਾਈ ਸਕੂਲ ਹੁੰਦਾ ਸੀ। ਹਾਂਜੀ, ਕੀ ਕਹਿ ਰਹੇ ਹੋ?
ਮੈਂ ਕਹਿ ਰਿਹਾ ਕੋਈ ਆਪਣੇ ਵੱਡੇ ਲਿਆਓ ਨਾ ਇੱਥੇ, ਕੋਈ ਸਕੂਲ ਨੂੰ ਡੋਨੇਸ਼ਨ ਦੇਣ ਸਾਡੇ ਨੂੰ, ਕੋਈ ਰੂਮ ਕਮਰੇ ਵਗੈਰਾ ਬਣਵਾ ਕੇ
ਹਾਂ
ਇਹ ਸਰਕਾਰ
ਦੇਣ।
ਹਾਂ
ਸਰਕਾਰੀ ਸਕੂਲ ਹੈ, ਹੁਣ ਸਰਕਾਰ ਦਾ ਕੰਮ ਹੈ।
ਉਹ ਨਹੀਂ ਸਰਕਾਰ
ਹਾਂ,
ਜੇ ਪ੍ਰਾਈਵੇਟ ਜੇ ਪ੍ਰਾਈਵੇਟ ਹੁੰਦਾ ਨਾ ਫੇਰ ਬਿਲਕੁਲ ਹੋਣਾ ਸੀ।
ਨਹੀਂ ਨਹੀਂ
ਇਹ ਹੁਣ ਜੇ ਅਗਰ ਕੋਈ ਆ ਵੀ ਜਾਵੇ ਉਹ ਕਰ ਨਹੀਂ ਸਕਦਾ, ਕਿਉਂਕਿ ਨਹੀਂ ਕਰ ਸਕਦਾ, ਨਹੀਂ ਕਰ ਸਕਦਾ ਸਰਕਾਰ।
ਨਹੀਂ ਆਪਣੀ ਮਦਦ ਕਰ ਸਕਦੇ ਨੇ। ਨਹੀਂ ਨਹੀਂ ਕਰ, ਅਸੀਂ ਆਪਣੀ ਮਦਦ ਆਪ ਕਿੰਨੇ ਕਮਰੇ ਬਣਵਾਏ ਨੇ।
ਇਨਵੈਸਟ ਤੇ ਕਰ ਹੀ ਸਕਦੇ ਨਾ ਕੋਈ ਵੀ
ਇਨਵੈਸਟਮੈਂਟ ਦੀ
ਕਰਨਗੇ ਜੀ, ਆ ਆ ਦੇਖ ਕੇ ਜ਼ਰੂਰ ਕਰਨਗੇ ਕੋਈ ਨਾ
ਡੋਨੇਟ ਕਰ ਹੀ ਸਕਦਾ ਬੰਦਾ।
ਪਤਾ ਗੱਲ
ਕੋਈ।
ਪਰ ਇੱਕ ਕੰਮ ਫਿਰ ਇੱਕ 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 ਨਹੀਂ ਨਹੀਂ ਬਿਲਕੁਲ ਕਰਾਂਗੇ।
ਇਨਵੈਸਟਮੈਂਟ
ਇੱਕ ਫਿਰ ਕੰਡੀਸ਼ਨ, ਇਹਦਾ ਨਾਮ ਦੁਬਾਰਾ ਉਹੀ ਰੱਖੋ।
ਨਹੀਂ, ਉਹ ਨਹੀਂ ਰੱਖ ਸਕਦੇ ਉਹ ਗਵਰਨਮੈਂਟ ਨੇ ਚੇਂਜ ਕੀਤਾ ਨਾ।
ਉਹ ਨਹੀਂ ਰੱਖ ਸਕਦੇ, ਉਹ ਗਵਰਨਮੈਂਟ ਨੇ ਕਰਤਾ ਹੁਣ।
ਹਾਂ, ਗਵਰਨਮੈਂਟ ਇਹ ਕਿ ਅਸੀਂ ਜਿਹੜੇ ਬੰਦੇ ਬਣਵਾ ਰਹੇ ਨਾ, ਅਸੀਂ ਕਮਰੇ ਬਣਵਾਏ ਨੇ, ਉਹਨਾਂ ਦੀ ਬਾਹਰ ਨੇਮ ਦੀ ਤਖਤੀ ਲਗਵਾਉਂਦੇ ਆ।
ਹੂੰ
ਹਾਂ,
ਇੱਕ ਬੰਦੇ ਨੇ ਸਾਡੇ ਕੋਲ ਲੈਟਰੀਨਾਂ ਨਹੀਂ ਸਾਨੂੰ ਨੇ ਸੱਤ ਲੈਟਰੀਨਾਂ, ਉਹਦੇ ਨਾਮ ਦੀ ਬਾਹਰ ਹਮ ਤਖਤੀ ਲਗਵਾਈ ਹੈ।
ਤਖਤੀ ਲੱਗ ਗਈ, ਠੀਕ ਹੈ।
ਇੱਕ ਦੋ ਬੰਦੇ ਨੇ ਸਾਨੂੰ ਹੋਰ ਕੰਮ ਕਰਵਾ ਕੇ ਦਿੱਤਾ।
ਇਹ ਲਓ ਜੀ, ਜੇ ਸਰਦਾਰਾਂ ਨੇ ਇੱਥੇ ਤਖਤੀਆਂ ਲਵਾਉਣੀਆਂ ਹੁਣ ਦੁਬਾਰੇ, ਕਿਸੇ ਦੇ ਪੁਰਖੇ ਰਹਿੰਦੇ ਹੋਣ ਤਾਂ
ਆ
ਹਾਂ ਤੇ ਭੇਜ।
ਇੱਥੇ ਆ ਕੇ ਜ਼ਰੂਰ ਕਰਿਓ ਰਾਬਤਾ ਹੈ ਸਿਆਲਕੋਟ ਦੇ ਸਕੂਲ 'ਚ। ਸ਼ਹਿਰ ਇਹ ਸਿਆਲਕੋਟ ਇਹ ਕਾਫੀ ਜ਼ਿਆਦਾ ਮਸ਼ਹੂਰ ਹੈ ਅੱਜ ਵੀ, ਮਤਲਬ ਵੰਡ ਤੋਂ ਪਹਿਲਾਂ ਤਾਂ ਇਹ ਮਸ਼ਹੂਰ ਜਿਹੜਾ ਹੈਗੀ ਹੀ ਸੀਗਾ। ਤੇ ਖੈਰ ਮੈਨੂੰ ਲੱਗਦਾ ਜਿਹੜੇ ਅਲਾਮਾ ਇਕਬਾਲ ਜੀ ਨੇ ਉਹਨਾਂ ਦਾ ਵੀ ਇਹ ਪਿੰਡ ਹੈ, ਹਾਂ ਉਹਨਾਂ ਦਾ ਘਰ।
ਉਹਨਾਂ ਦੀ ਪੈਦਾਇਸ਼, ਹਾਂਜੀ ਹਾਂ, ਉਹਨਾਂ ਦੀ ਪੈਦਾਇਸ਼ ਉਹਨਾਂ ਦੀ ਪੈਦਾਇਸ਼ ਇੱਥੋਂ ਦੀ ਏ। ਇਸ ਸ਼ਹਿਰ ਦੀ ਸਪੈਸ਼ਲਿਟੀ ਦੇ ਵਿੱਚ ਪਾਕਿਸਤਾਨ ਬਣਨ ਤੋਂ ਪਹਿਲੇ ਵੀ ਇਹ ਸਪੋਰਟਸ ਦੇ ਹਵਾਲੇ ਨਾਲ ਜਾਣਿਆ ਜਾਂਦਾ ਸੀ ਸ਼ਹਿਰ।
ਹਾਂਜੀ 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 ਹਾਂਜੀ
ਇੱਥੇ ਫੀਫਾ ਵਰਲਡ ਕੱਪ ਪੂਰੀ ਦੁਨੀਆ ਤੇ ਹੁੰਦਾ ਹੈ, ਫੁੱਟਬਾਲ ਜਿੰਨਾ ਯੂਜ਼ ਹੁੰਦਾ ਉਹ ਸਾਰਾ ਇੱਥੋਂ ਜਾਂਦਾ ਹੈ।
ਹਾਂਜੀ, ਫੁੱਟਬਾਲ ਇੱਥੋਂ ਬਣ ਕੇ ਜਾਂਦੀ ਹੈ ਅੱਜ ਵੀ?
ਹਾਂ, ਇੱਥੋਂ ਜਾਂਦਾ ਹੈ ਅੱਜ ਵੀ।
ਅੱਛਾ,
ਕ੍ਰਿਕਟ ਦਾ ਜਿਹੜਾ ਬੈਟ ਹੈ, ਤੁਹਾਡੇ ਜਿਹੜੇ ਪਲੇਅਰ ਨੇ ਇੰਡੀਆ ਦੇ ਪਲੇਅਰ ਸਪੈਸ਼ਲੀ, ਉਹ ਬੜਾ ਬੈਟ ਪਸੰਦ ਕਰਦੇ, ਉਹ ਵੀ ਇੱਥੋਂ ਦੇ ਹੀ ਨੇ।
ਜਿਵੇਂ ਸਾਡੇ ਕਹਿੰਦੇ ਜਲੰਧਰ ਤੋਂ ਜਾਂਦਾ, ਤੁਹਾਡੇ ਸਿਆਲਕੋਟ ਤੋਂ ਜਾਂਦਾ।
ਇਹਨੂੰ ਹਾਂਜੀ, ਸਿਆਲਕੋਟ ਦਾ ਬੈਟ ਹੈ।
ਠੀਕ ਹੈ।
ਮੈਂ ਅਕਸਰ ਸੁਣਿਆ ਪਲੇਅਰਸ ਆਪਸ 'ਚ ਗੱਲ ਕਰ ਰਹੇ ਹੁੰਦੇ ਨੇ, ਜਿਵੇਂ ਪੁਰਾਣੇ ਪਲੇਅਰ ਸਨ, ਸਚਿਨ ਤੇਂਦੁਲਕਰ ਹੋ ਗਿਆ ਪੁਰਾਣੇ, ਉਹ ਇੱਥੋਂ ਬੈਟ ਮੰਗਵਾਉਂਦੇ ਸਨ ਆਪਣੇ ਜਿਹੜੇ ਕੁਲੀਗਸ ਜਿਹੜੇ ਇੱਥੋਂ ਦੇ ਪਾਕਿਸਤਾਨ ਦੇ ਕ੍ਰਿਕਟ ਦੇ ਵਿੱਚ ਪਲੇਅਰ ਸਨ,
ਹਾਂਜੀ, ਹਾਂ ਹਾਂ, ਇੱਥੇ ਸ਼ੋਇਬ ਮਲਕ ਵੀ ਇੱਥੋਂ ਦੇ ਮੈਨੂੰ ਲੱਗਦਾ।
ਇੱਥੋਂ ਦਾ ਹੀ ਆ, ਉਹ ਵੀ ਇੱਥੋਂ ਦਾ ਹੀ ਹੈ ਬਿਲਕੁਲ।
ਹਾਂਜੀ, ਸ਼ੋਇਬ ਮਲਕ ਪਾਕਿਸਤਾਨ ਦੇ ਕ੍ਰਿਕਟਰ ਸੀ, ਰਿਟਾਇਰ ਹੋ ਗਏ ਸ਼ਾਇਦ ਹੁਣ ਤਾਂ, ਤੇ ਉਹ ਵੀ ਇਸੇ ਸ਼ਹਿਰ ਦੇ ਰਹਿਣ ਵਾਲੇ ਆ ਜੀ।
ਹਾਂਜੀ। ਸੋ ਅਗਲੀ ਗੱਲ ਇਹ ਵੇ ਕਿ ਇੱਥੇ ਸਾਰੇ ਧਰਮਾਂ ਦੇ ਲੋਕ ਆਪਰੇਸ਼ਨਲ, ਯਾਨੀ ਗੁਰਦੁਆਰਾ ਅਸੀਂ ਜਾ ਕੇ ਆਏ ਹਾਂ, ਹੁਣ ਮੰਦਿਰ ਵੀ ਜਾਵਾਂਗੇ, ਉੱਥੇ ਵੀ ਦੇਖਣਾ, ਉਹ ਵੀ ਆਪਰੇਸ਼ਨਲ ਹੈ।
ਚਲੋ, ਹਾਂਜੀ, ਹੂੰ,
ਗਿਰਜਾ ਗਿਰਜਾ ਘਰ ਜਿਹੜਾ ਹੈ ਵੇ, ਚਰਚ ਜਿਹੜੇ ਨੇ, ਉਹ ਵੀ ਇਸ ਟਾਈਮ ਆਪਰੇਸ਼ਨਲ ਨੇ।
ਮਤਲਬ ਸਾਰੇ ਧਰਮਾਂ ਦੇ ਲੋਕ ਰਹਿੰਦੇ।
ਸਾਰੇ ਧਰਮ ਬੜੀ ਹਸੀ ਖੁਸ਼ੀ ਰਹਿ ਰਹੇ ਨੇ।
ਤੇ ਜਿਵੇਂ ਵਿਕਾਸ ਬਾਈ ਨੇ ਦੱਸਿਆ ਨਾ ਵੀ ਸਾਰੇ ਧਰਮਾਂ ਦੇ ਲੋਕ ਇੱਥੇ ਰਹਿੰਦੇ ਆ ਇਹ ਸ਼ਹਿਰ ਦੇ ਵਿੱਚ, ਤੇ ਤੁਹਾਨੂੰ ਮੰਦਿਰ, ਗੁਰਦੁਆਰਾ ਸਾਹਿਬ ਤੇ ਜੋ ਜੋ ਪੁਰਾਣੀਆਂ ਚੀਜ਼ਾਂ ਆਪਣੇ ਪੰਜਾਬ ਨਾਲ ਸੰਬੰਧਿਤ ਖਾਸ ਕਰਕੇ ਜਿਹੜੀਆਂ ਹੈਗੀਆਂ, ਉਹ ਸਾਰੀਆਂ ਲੜੀਵਾਰ ਇਸ ਵਲੌਗ 'ਚ ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਹਾਂਜੀ,
ਸਾਰੀਆਂ ਭਾਜੀ ਤੁਹਾਡੀਆਂ ਵੀਡੀਓ ਦੇਖੀ ਦੀਆਂ ਨੇ। ਤੁਸੀਂ ਜਦੋਂ ਆਉਂਦੇ ਹੋ ਤੇ ਅ, ਤਕਰੀਬਨ ਜਿੱਥੇ ਜਿੱਥੇ ਵੀ ਜਾਂਦੇ ਹੋ, ਤੁਹਾਡੀਆਂ ਮੈਂ ਸਾਰੀਆਂ ਵੀਡੀਓ ਦੇਖ।
ਹਾਂ, ਦੇਖ ਲੈ ਬਾਈ, ਸਿਆਲਕੋਟੀ ਇਹ ਵੀ ਦੇਖਦੇ ਆ ਹੈ।
ਹਾਂ, ਮੈਂ ਸਿਆਲਕੋਟ ਦਾ ਨਹੀਂ ਹਾਂ, ਮੈਂ ਲਾਹੌਰ ਦਾ ਵਾਂ।
ਅੱਛਾ, ਤੁਸੀਂ ਲਾਹੌਰ ਦੇ ਹੋ?
ਇੱਥੇ ਇੱਥੇ ਸਾਡਾ ਸਮਾਰਟ ਕੱਟ ਸਲੂਨ ਹੈ, ਕਟਿੰਗ ਦੀ ਸਾਡੀ ਦੁਕਾਨ ਹੈਗੀ ਹੈ ਤੇ ਅਸੀਂ ਫੈਨ ਆ ਸਿੱਧੂ ਮੂਸੇ ਵਾਲੇ ਦੇ, ਬਹੁਤ ਬੜੇ ਫੈਨ ਆ, ਠੀਕ ਹੈ ਨਾ?
ਹਾਂ, ਅੱਛਾ ਅੱਛਾ ਜੀ,
ਤੇ ਉਧਰ ਦੇ ਲੋਕਾਂ ਵਾਸਤੇ ਵੀ ਸਾਡਾ ਸਲਾਮ ਹੈ, ਬਹੁਤ ਚੰਗੇ ਲੋਕ ਪੰਜਾਬ ਦੇ।
ਹੂੰ, ਚਲੋ ਸ਼ੁਕਰੀਆ ਭਰਾ ਤੁਹਾਡਾ, ਮਿਹਰਬਾਨੀ, ਮਿਹਰਬਾਨੀ ਬਾਈ ਜੀ।
ਬਹੁਤ ਸ਼ੁਕਰੀਆ, thank you.
ਚਲੋ ਮਿਲਦੇ ਆ। ਹੈ ਸ਼ਹਿਰ ਦੇ ਜਿਹੜੇ ਚੌਂਕ ਆ ਉਹ ਕੁਛ ਇਹੋ ਜਿਹੇ ਆ, ਤੇ ਜਿਵੇਂ ਤੁਹਾਨੂੰ ਦੱਸ ਹੀ ਰਹੇ ਆ, ਸ਼ਹਿਰ ਪੁਰਾਣਾ, ਪੁਰਾਣੀਆਂ ਨਿਸ਼ਾਨੀਆਂ ਕਾਫੀ ਮੌਜੂਦ ਹੈਗੀਆਂ ਅੱਜ ਵੀ ਇੱਥੇ ਹਨ। ਤੇ ਇਹ ਹੈ ਕੀ ਹੈ ਵਿਕਾਸ ਭਾਜੀ?
ਇਸ ਚੌਕ ਦਾ ਨਾਂ ਹੈ ਜੀ ਐਕ, ਪੁਲ ਐਕ। ਇੱਥੋਂ ਕੋਈ ਨਾਲਾ ਜਿਹਾ ਗੁਜ਼ਰਦਾ, ਉਹਦੀ ਵਜ੍ਹਾ ਤੋਂ ਕਰਕੇ ਇਸ ਏਰੀਏ ਦਾ ਨਾਂ ਪੁਲ ਐਕ ਕਰਕੇ ਬੋਲਿਆ ਜਾਂਦਾ ਐਕ।
ਅੱਛਾ ਅੱਛਾ, ਪੁਲ ਐਕ, ਠੀਕ ਆ। ਤੇ ਇਹ ਰੋਡ ਕਿੱਧਰ ਨੂੰ ਜਾਂਦਾ?
ਇਹ ਪਸਰੂਰ, ਪਸਰੂਰ ਨੂੰ ਅੱਗੇ, ਹਾਂਜੀ, ਪਸਰੂਰ ਸ਼ਹਿਰ ਹੈ।
ਪਸ਼ਰੌਰ, ਪਸਰੂਰ। ਇਹ ਸ਼ਹਿਰ ਹੈ ਪਾਕਿਸਤਾਨ ਦਾ? ਅੱਛਾ, ਪਸਰੂਰ ਸ਼ਹਿਰ ਹੈ, ਇਹ ਪਸਰੂਰ ਨੂੰ ਜਾਂਦਾ ਜੀ।
ਹੂੰ
ਜੰਮੂ ਨੂੰ ਵੀ ਐਂ ਰੋਡ ਜਾਂਦਾ ਇੱਕ, ਹੈ ਨਾ?
ਜੰਮੂ ਨੂੰ ਉਸ ਸਾਈਡ ਤੋਂ ਜਾਂਦਾ ਸੀ ਪਿੱਛੇ ਨੂੰ, ਹਾਂਜੀ
ਜੰਮੂ ਨੂੰ ਕਿ ਨੇੜੇ ਹੀ ਆ ਮੇਰੇ ਖਿਆਲ ਚ ਬਾਰਡਰ ਦਾ ਕਹਿੰਦੇ ਕਿਹੜਾ ਕਿਹੜਾ ਕੀ ਬਾਰਡਰ ਦਾ ਨਾਮ ਸੀਗਾ
ਬਾਰਡਰ, ਹਾਂਜੀ ਬਾਰਡਰ ਦੇ ਨਾਂ ਦਾ ਐਗਜ਼ੈਕਟਲੀ। ਇੱਕ ਤੇ ਗੰਡਾ ਸੇ ਹੈਗਾ, ਸੌਰੀ, ਉਹ ਫਿਰੋਜ਼ਪੁਰ ਹੈ।
ਉਹਦਾ? ਫਿਰੋਜ਼ਪੁਰ ਆਪਣੇ
ਇੱਥੇ ਇੱਕ ਹੈਗਾ ਵੇ ਚਵਿੰਡਾ, ਬਟ ਉਹ ਚਵਿੰਡਾ ਵਾਲੀ ਸਾਈਡ ਨਹੀਂ, ਕੋਈ ਦੂਸਰਾ ਹੈ।
ਚਵਿੰਡਾ। ਅੱਛਾ, ਠੀਕ ਆ।
ਹਾਂਜੀ,
ਇਹ ਦੇਖੋ ਜੀ, ਇਹ ਨੇੜੇ ਤੇੜੇ ਸਿਆਲਕੋਟ ਦੇ ਨੇੜੇ ਤੇੜੇ ਪਿੰਡ ਆ ਇੱਧਰ ਵੀ ਸਾਰੇ ਪਿੰਡ ਪਿੰਡ ਲੱਗਦੇ ਆ ਇਹ ਸ਼ਹਿਰ ਨੂੰ, ਤੇ ਆ ਪਿੰਡਾਂ ਵਾਲੇ ਬੰਦੇ ਇੱਥੇ ਸੌਦਾ ਪੱਤਾ ਲੈਣ, ਖਰੀਦੋ ਫਰੋਖਤ ਕਰਨ ਤੇ ਇੱਥੇ ਆਉਂਦੇ ਆ। ਇਹਦਾ ਸ਼ਾਨ ਸਾਰੇ ਕਿਤੇ ਮਿਲਦਾ ਹੈਗਾ ਰਿਕਸ਼ਾ।
ਕਿੰਨੀ ਪੁਰਾਣੀ ਲੱਗਦੀ ਹੈ ਵਿਕਾਸ ਬਾਈ ਇਮਾਰਤ ਇਹ ਤੁਹਾਨੂੰ?
ਬਿਲਡਿੰਗ ਤੇ ਬਹੁਤ ਪੁਰਾਣੀ ਲੱਗ ਰਹੀ ਹੈ, ਪਾਰਟੀਸ਼ਨ ਤੋਂ ਵੀ ਪਹਿਲੇ ਦੀ ਬਿਲਡਿੰਗ ਲੱਗਦੀ ਪਈ ਹੈ।
ਹੋਣੀ ਆਰਾਮ ਨਾਲ, ਸਹੀ ਗੱਲ ਹੈ, ਪਹਿਲਾਂ ਦੀ ਹੈ।
ਹਾਂ ਹਾਂ, ਬਹੁਤ ਪੁਰਾਣੀ ਲੱਗ ਰਹੀ ਹੈ।
ਹਾਂ
ਇਹਦੀ ਸਿਰਫ ਮੱਤ ਇਸ ਦਰਖਤ ਨੇ ਮਾਰੀ ਹੈ।
ਹਾਂ,
ਜੇ ਕੋਈ ਇੱਥੇ ਅੰਦਰ ਕੋਈ ਵਸਦਾ ਹੁੰਦਾ ਨਾ, ਤੇ ਉਹਨੇ ਇਹਨੂੰ ਪੁੱਟ ਦੇਣਾ ਸੀ। ਹੁਣ ਉਹ ਬਿਲਡਿੰਗ ਤੇ ਇਸ ਬਿਲਡਿੰਗ 'ਚ ਫਰਕ ਆਪ ਵੇਖ ਲਵੋ, ਤਕਰੀਬਨ ਲਗਭਗ ਸੇਮ ਟਾਈਮ ਦੀ ਬਿਲਡਿੰਗ ਹੈ ਉਹ ਵੀ ਤੇ ਇਹ ਵੀ।
ਸਹੀ ਗੱਲ ਹੈ। ਉਹ ਵੀ ਮੈਨੂੰ ਲੱਗਦਾ ਵੰਡ ਤੋਂ ਪਹਿਲਾਂ ਦੀ ਲੱਗਦੀ ਹੈ, ਹਨਾ?
ਉਹ ਵੀ ਵੰਡ ਤੋਂ ਪਹਿਲੇ ਦੀ ਹੈ, ਪਰ ਇੱਥੇ ਸਿਰਫ ਕੀ ਹੋਇਆ ਕਿ ਇੱਥੇ ਜਿਹੜਾ ਦਰਖਤ ਵਿੱਚ ਉੱਗਾ ਹੈ ਨਾ, ਉਹਨੇ ਇਸ ਬਿਲਡਿੰਗ ਨੂੰ ਖਤਮ ਕਰ ਦਿੱਤਾ ਵੇ, ਨਹੀਂ ਬਚ ਸਕਦੀ ਸੀ ਇਹ ਵੀ।
ਹਾਂ, ਸਹੀ ਗੱਲ ਹੈ। ਤੇ ਦੂਜਾ ਇਹ ਹੈ ਵੀ ਚੌਂਕ ਦੇ ਵਿੱਚ ਜਿਹੜੀਆਂ ਪੁਰਾਣੀਆਂ ਚੀਜ਼ਾਂ ਮਤਲਬ ਉਹ ਰੱਖੀਆਂ ਹੋਈਆਂ ਅੱਜ ਤੱਕ।
ਹਾਂਜੀ, ਪੁਰਾਣੇ ਕਾਫੀ ਘਰ ਨੇ। ਦੱਸ ਦੱਸਿਆ ਜਾਂਦਾ ਇਹ ਜਿਹੜੀਆਂ ਹੁਣ ਨਵੀਆਂ ਬਿਲਡਿੰਗਾਂ ਵੀ ਬਣ ਗਈਆਂ, ਇਹਨਾਂ ਦੀ ਜਗ੍ਹਾ ਤੇ ਵੀ ਪੁਰਾਣੀਆਂ ਬਿਲਡਿੰਗਾਂ ਸਨ।
ਹੂੰ,
ਜਿਵੇਂ ਜਿਵੇਂ ਲੋਕਾਂ ਨੂੰ ਪੈਸਾ ਆਇਆ ਆਈ ਗਿਆ ਜਾਂ ਕਾਰੋਬਾਰ ਉਹਨਾਂ ਦਾ ਵੱਧਦਾ ਗਿਆ ਜਾਂ ਉਹਨਾਂ ਨੂੰ ਮਹਿਸੂਸ ਹੋਇਆ, ਉਹ ਢਾਹ ਕੇ ਨਵੀਂ ਬਣਾਉਂਦੇ ਗਏ।
ਢਾਹ ਕੇ ਨਵੀਆਂ ਬਣਾਉਂਦੇ ਗਏ।
ਹੁਣ ਇਹ ਨਾਲ ਇਸ ਦੇ ਨਾਲ ਦੀ ਬਿਲਡਿੰਗ ਢੱਠੀ ਹੈ, ਇਹਦਾ ਉੱਥੇ ਉਹ ਕੋਈ ਹੁਣ ਹੋਰ ਪਲਾਜ਼ਾ ਨਵਾਂ ਬਣਾਏਗਾ।
ਹੂੰ ਹੂੰ ਇਹ ਅਸੀਂ ਪਹੁੰਚ ਗਏ ਜੀ ਸਿਆਲਕੋਟ ਦੇ ਰੇਲਵੇ ਸਟੇਸ਼ਨ ਤੇ। ਬਾਹਰਲੇ ਪਾਸਿਓਂ ਕੁਛ ਇਹੋ ਜਿਹਾ, ਤੇ ਵੀ ਸਾਰਾ ਦੇਖੋ ਪੁਰਾਣਾ ਰੱਖਿਆ ਹੋਇਆ ਇਹਨਾਂ ਨੇ। ਤੇ ਆਹ ਸ਼ਾਇਦ ਇਹਦਾ ਮੇਨ ਗੇਟ ਹੈਗਾ ਜਿਹੜਾ ਰੇਲਵੇ ਸਟੇਸ਼ਨ ਦਾ। ਤੇ ਜਦੋਂ ਇੱਥੇ ਆਏ ਸੀਗੇ, ਮਤਲਬ ਸਿਆਲਕੋਟ ਆਉਣਾ ਸੀਗਾ ਅਸੀਂ, ਉਹਨਾਂ ਅਸੀਂ ਵੀ ਇਹ ਵੀ ਤੁਹਾਨੂੰ ਦਿਖਾਈਏ, ਪੱਕਾ ਕਵਰ ਕਰੀਏ, ਹੈ ਨਾ, ਕਿਉਂਕਿ ਲਾਹੌਰ ਗਏ ਸੀ, ਲਾਹੌਰ ਦਾ ਵੀ ਰੇਲਵੇ ਸਟੇਸ਼ਨ ਦੇਖਿਆ ਸੀਗਾ ਤੇ ਇਹ ਵੀ ਦੇਖਣਾ ਬਣਦਾ ਸੀ। ਹੁਣ ਅੰਦਰਲੇ ਪਾਸੇ ਚੱਲਦੇ ਹਾਂ ਤੇ ਅੰਦਰੋਂ ਕਿਹੋ ਜਿਹਾ ਸਟੇਸ਼ਨ ਉਹ ਸਾਰਾ ਤੁਹਾਨੂੰ ਦਿਖਾਉਂਦੇ ਆ ਜੀ। ਇੱਥੋਂ ਜਿੰਨੀਆਂ ਕਹਿੰਦੇ ਟ੍ਰੇਨਸ ਜਾਂਦੀਆਂ ਜੀ, ਉਹ ਸਿੱਧੀਆਂ ਕਰਾਚੀ, ਰਾਵਲਪਿੰਡੀ, ਇਸਲਾਮਾਬਾਦ ਅੱਜ ਵੀ ਚੱਲਦੀਆਂ। ਤੇ ਇਹ ਸਟੇਸ਼ਨ ਪਹਿਲਾ ਸਟੇਸ਼ਨ ਕਹਿ ਸਕਦੇ ਹੋ ਤੁਸੀਂ ਜਦੋਂ ਇੰਡੀਆ ਵਾਲੇ ਪਾਸੇ ਆਉਂਗੇ, ਪਾਕਿਸਤਾਨ ਵਾਲੇ ਪਾਸੇ ਲਾਸਟ ਸਟੇਸ਼ਨ ਹੈਗਾ। ਤੇ ਤਾਂ ਕਰਕੇ ਇੱਥੇ ਗੱਡੀਆਂ ਵੈਸੇ ਘੱਟ ਆਉਂਦੀਆਂ, ਇੰਨਾ ਬਿਜ਼ੀ ਨਹੀਂ ਰਹਿੰਦਾ, ਇਸੇ ਕਰਕੇ ਤੁਹਾਨੂੰ ਇਹ ਪੂਰਾ ਸਟੇਸ਼ਨ ਹੈ ਜਿਹੜਾ ਖਾਲੀ ਖਾਲੀ ਦਿਖ ਰਿਹਾ ਹੈਗਾ। ਤੇ ਸਿਆਲਕੋਟ ਦਾ ਹੈ ਪੁਰਾਣਾ, ਮਤਲਬ ਪੁਰਾਣੇ ਵੇਲਿਆਂ ਚੋਂ ਜਿਹੜਾ ਇੱਕ ਹੈ, ਹਨਾ। ਇੱਧਰ ਪਿਛਲੇ ਪਾਸੇ ਨੂੰ ਜੰਮੂ ਹੈਗਾ ਹੁਣ ਸਿੱਧੀ, ਮਤਲਬ ਜੇ ਇੱਧਰ ਨੂੰ ਪਿੱਛੇ ਨੂੰ ਜਾਂਦੇ ਸਿੱਧੀ ਜੰਮੂ ਸੀਗੀ।
ਇਸ ਸਾਈਡ ਤੇ ਜੰਮੂ ਹੈ, ਜੰਮੂ ਵੀ ਜਾਂਦਾ, ਲੇਕਿਨ ਇਹ ਘੁੰਮਦੇ ਹੋਏ ਨਾਰੋਵਾਲ, ਨਾਰੋਵਾਲ ਸ਼ਹਿਰ ਤੋਂ ਫਿਰ ਅੱਗੇ ਘੁੰਮ ਕੇ ਟ੍ਰੇਨ ਦੱਸਦੇ ਨੇ ਕਿ ਨਾਰੰਗ ਮੰਡੀ, ਔਰ ਫਿਰ ਉਸ ਤੋਂ ਬਾਅਦ ਲਾਹੌਰ ਤੋਂ ਹੁੰਦੀ ਹੋਈ
ਪਹਿਲਾਂ ਤੁਹਾਨੂੰ ਪਤਾ ਜਿਹੜੀ ਨਾਰੋਵਾਲ ਵਾਲੀ ਆ ਉਹ ਵੀ ਅੰਮ੍ਰਿਤਸਰ ਜਾਇਆ ਕਰਦੀ ਸੀ, ਨਾਰੋਵਾਲ ਤੋਂ ਅੰਮ੍ਰਿਤਸਰ ਰੂਟ ਸੀ ਟ੍ਰੇਨ ਦਾ।
ਨਾਰੋਵਾਲ ਤੋਂ ਅੰਮ੍ਰਿਤਸਰ। ਬਿਲਕੁਲ, ਉੱਥੇ ਨਾ ਜੱਸੜ ਬ੍ਰਿਜ ਹੈ, ਇੱਥੇ ਤੁਸੀਂ ਗਏ ਹੋਵੋਗੇ ਕਰਤਾਰਪੁਰ ਸਾਹਿਬ ਤੇ ਰਸਤੇ ਦੇ ਵਿੱਚ ਇੱਕ ਜੱਸੜ ਪੁਲ ਆਉਂਦਾ, ਉੱਥੇ ਪੁਲ ਸੀ ਟ੍ਰੇਨ ਦਾ ਵੀ ਤੇ ਦੂਸਰਾ ਕਨੈਕਟ ਕਰਦਾ ਸੀ।
ਹਾਂ ਹਾਂਜੀ, ਪੁਲ ਆਮ, ਹਾਂ
ਹਾਂਜੀ, ਪਰਲੀ ਸਾਈਡ ਤੇ ਗੁਰਦਾਸਪੁਰ ਹੈ, ਇਸ ਸਾਈਡ ਤੇ ਨਾਰੋਵਾਲ ਹੈ, ਤੇ ਇਹ ਆਪਸ 'ਚ ਕਨੈਕਟ ਕਰਦਾ ਸੀ ਰਾਵੀ ਬ੍ਰਿਜ ਉੱਤੋਂ ਦੀ।
ਹਾਂ ਹਾਂਜੀ,
ਲੇਕਿਨ
ਰਾਵੀ ਰਾਵੀ ਦੇ ਉੱਪਰ ਦੀ ਲੰਘ ਕੇ ਉਧਰਲੇ ਪੰਜਾਬ ਨਾਲ ਜਾਂਦਾ ਸੀ।
ਹਾਂ, ਔਰ ਇਹ ਮੈਨੂੰ ਕਿਸੇ ਨੇ ਦੱਸਿਆ ਕਿ ਉੱਤੇ ਉੱਪਰ ਨੀਚੇ ਸੀ।
ਉੱਪਰ ਨੀਚੇ ਸੀਗਾ, ਉਹ ਤੋੜਤਾ ਸੀਗਾ, ਦੋਨੇ ਦੋਨੇ ਪੁਲ ਤੋੜਤੇ ਸੀ।
ਹਾਂ, ਤੋੜ ਦਿੱਤਾ ਸੀ, ਦੋਨੋਂ ਪੁਲ ਤੋੜ ਦਿੱਤੇ ਸਨ। ਇਹ ਇਕਹੱਤਰ ਦੀ ਵਾਰ ਜਾਂ ਪੈਂਹਠ ਦੀ ਵਾਰ ਦੇ ਵਿੱਚ ਉਹ ਟੁੱਟ ਗਏ ਸੀ ਪੁਲ।
ਠੀਕ ਆ ਠੀਕ ਆ। ਤੇ ਹੁਣ ਹੁਣ ਜਿਹੜੀਆਂ ਇੱਥੋਂ ਟ੍ਰੇਨਸ ਜਾਂਦੀਆਂ, ਇੱਥੋਂ ਕਿੱਥੇ ਨੂੰ ਜਾਂਦੀਆਂ?
ਤੇ ਇਹ ਜਿਹੜੀ, ਹਾਂ, ਇੱਥੇ ਇਹ ਇੱਥੋਂ ਸਿਰਫ ਟ੍ਰੇਨ ਚੱਲਦੀ ਹੈ ਅਲਾਮਾ ਇਕਬਾਲ,
ਕਰਾਚੀ।
ਅੱਛਾ,
ਟ੍ਰੇਨ ਹੈ, ਉਹਦਾ ਨਾਮ, ਟ੍ਰੇਨ ਦਾ ਨਾਮ ਅਲਾਮਾ ਇਕਬਾਲ ਹੈ। ਉਹ ਇਧਰੋਂ ਚੱਲਦੀ ਹੈ ਵਜ਼ੀਰਾਬਾਦ ਤੋਂ, ਉੱਥੇ ਦੱਸਦੇ ਨੇ ਧੁੱਪ ਧੁੱਪ ਕੇ ਸਮੜਿਆਲ ਤੋਂ ਹੁੰਦੀ ਹੋਈ, ਲੇਕਿਨ ਇੱਥੋਂ ਕਾਊਂਟ ਹੁੰਦੀ ਹੈ ਸਿਆਲਕੋਟ ਤੋਂ ਕਰਾਚੀ।
ਹਾਂਜੀ, ਸਿਆਲਕੋਟ ਤੋਂ ਕਰਾਚੀ ਅੱਜ ਵੀ ਜਾਂਦੀ ਹੈ, ਪਹਿਲਾਂ ਜੰਮੂ ਤੋਂ ਜਾਇਆ ਕਰਦੀ ਸੀ, ਜ਼ਾਹਿਰ ਹੀ ਗੱਲ ਹੈ ਜਾਂਦੀ ਹੋਣੀ ਹੈ ਨਾ।
ਅੱਜ ਵੀ ਜਾਂਦੀ ਹੈ, ਜਾਂ ਉਸ ਟਾਈਮ ਜਾਂਦੀ ਹੋਣੀ ਹੈ ਜੀ। ਹਾਂਜੀ ਹਾਂਜੀ।
ਆ ਕਿੰਨੇ ਬੋਹੜ ਪਿੱਪਲ ਜਿਹੜੇ ਪਰਾਂ ਵਾਲੇ ਪਾਸੇ ਖੜੇ ਤੁਹਾਨੂੰ ਦਿਖਦੇ ਆ, ਇਹ ਵੀ ਸ਼ਾਇਦ ਜੀ ਵੰਡ ਤੋਂ ਪਹਿਲਾਂ ਦੇ ਹੋਣਗੇ, ਕਿਉਂਕਿ ਇਹਨਾਂ ਦੀ ਤਾਂ ਉਮਰ ਹੀ ਬਹੁਤ ਹੁੰਦੀ ਹੈ, ਦੋ ਦੋ ਸੌ ਸਾਲ ਕਹਿੰਦੇ ਆ ਉਮਰ ਹੁੰਦੀ ਹੈ, ਹਨਾ। ਤੇ ਖਾਲੀ ਤੁਹਾਨੂੰ ਦੱਸਤਾ ਸਾਰਾ ਸਟੇਸ਼ਨ ਦਾ ਹੈ, ਟ੍ਰੇਨ ਮਸੀਂ ਗੁਜ਼ਰਦੀ ਹੈ ਕੋਈ ਹੁਣ ਮਸੀਂ ਹੁੰਦੀ ਹੈ। ਜਿਹੜੇ ਅਸਲ 'ਚ ਲਾਸਟ ਜਾਂ ਪਹਿਲੇ ਮਤਲਬ ਬਿਲਕੁਲ ਬਾਰਡਰ ਤੇ ਸ਼ਹਿਰ ਆ ਜਾਂਦੇ ਨਾ, ਉਹਨਾਂ ਦਾ ਇੰਨਾ ਹੁੰਦਾ ਨਹੀਂ ਹੈਗਾ। ਪਰ ਇਹਦੇ ਮੁਕਾਬਲੇ ਜਿਵੇਂ ਸਿਆਲਕੋਟ ਲਾਸਟ ਆ, ਉਧਰਲੇ ਪਾਸੇ ਆਪਣੇ ਜੰਮੂ ਆ। ਜੰਮੂ ਆਪਣਾ ਕਾਫੀ ਵੱਡਾ ਸ਼ਹਿਰ ਹੈ ਜੀ, ਜੰਮੂ ਬਿਜ਼ਨਸ ਹੱਬ ਵੀ, ਅੱਜ ਵੀ ਟ੍ਰੇਨਸ ਵੀ ਕਾਫੀ, ਮੈਨੂੰ ਲੱਗਦਾ ਮੋਸਟਲੀ ਜਿੰਨੀਆਂ ਟ੍ਰੇਨਸ ਆ ਉਹ ਜੰਮੂ ਤੋਂ ਆਪਣੇ ਮੇਨ ਕਨੈਕਟੀਵਿਟੀ ਹੈਗੀ ਜੰਮੂ ਦੀ, ਹੈ ਨਾ। ਤੇ ਸਟੇਸ਼ਨ ਦੇਖ ਲਿਆ ਜੀ, ਹੁਣ ਅਸੀਂ ਚੱਲਦੇ ਹਾਂ ਬਾਹਰਲੇ ਪਾਸੇ ਤੇ ਸ਼ਹਿਰ ਦਾ ਜਿਹੜਾ ਹੋਰ ਇਲਾਕਾ ਤੁਹਾਨੂੰ ਉਹ ਦਿਖਾ ਕੇ ਲਿਆਉਂਦੇ ਹਾਂ। ਇਹ ਬਾਜ਼ਾਰ ਦੇ ਵਿੱਚੋਂ ਦੀ ਹੁੰਦੇ ਹੋਏ ਜੀ ਅਸੀਂ ਪਹੁੰਚ ਗਏ ਹਾਂ ਅਲਾਮਾ ਇਕਬਾਲ ਜੀ ਦੇ ਘਰ, ਤੇ ਇਹ ਬਰਥ ਪਲੇਸ ਹੈ ਜੀ ਅਲਾਮਾ ਇਕਬਾਲ ਜੀ ਦਾ। ਸਾਹਮਣੇ ਫੋਟੋਆਂ ਲੱਗੀਆਂ, ਤੇ ਜਿਹੜੇ ਲਿਟਰੇਚਰ ਪੜ੍ਹਦੇ ਉਹਨਾਂ ਨੂੰ ਪਤਾ ਹੋਣਾ ਕਿ ਮਤਲਬ ਲਿਟਰੇਰੀ ਤੌਰ ਤੇ ਅਲਾਮਾ ਇਕਬਾਲ ਜੀ ਦਾ ਕਿੱਡਾ ਨਾਮ ਹੈ, ਹਨਾ। ਤੇ ਇਹ ਦੇਖੋ ਜੀ, ਪੰਜਾਬੀ ਲਿਟਰੇਚਰ ਦੇ ਵਿੱਚ ਅਸੀਂ ਪੜ੍ਹਦੇ ਰਹੇ ਹਾਂ ਤੇ ਗ੍ਰੈਜੂਏਸ਼ਨ 'ਚ, ਹਨਾ, ਅਲਾਮਾ ਇਕਬਾਲ ਜੀ ਬਾਰੇ। ਅੰਦਰਲੇ ਪਾਸਿਓਂ ਖੁੱਲ੍ਹਾ ਨਹੀਂ ਹੋਇਆ ਮੇਰੇ ਖਿਆਲ 'ਚ, ਬੰਦ ਹੈ ਇਹ, ਨਹੀਂ ਤੁਹਾਨੂੰ ਅੰਦਰੋਂ ਅਸੀਂ ਤੁਹਾਨੂੰ ਸਾਰਾ ਇਹ ਦਿਖਾ ਦਿੰਦੇ। ਇਹ ਆ ਗਿਆ ਜੀ ਅੰਦਰਲੇ ਪਾਸਿਓਂ ਘਰ ਅਲਾਮਾ ਇਕਬਾਲ ਜੀ ਦਾ, ਤੇ ਇਹ ਦੇਖੋ ਉਵੇਂ ਹੀ ਸਾਰਾ ਰੱਖਿਆ ਹੋਇਆ ਅੰਦਰ ਡਿਟੇਲ ਦੇ ਵਿੱਚ, ਤਸਵੀਰਾਂ, ਕਮਰੇ, ਸਾਰੀ ਚੀਜ਼ ਉਵੇਂ ਸੰਭਾਲੀ। ਹਾਂਜੀ, ਇੱਧਰ ਨੂੰ ਆ ਗਏ। ਤੇ ਉਹਨਾਂ ਦੇ ਜਿੱਥੇ ਬਹਿੰਦੇ ਸੀ, ਉੱਠਦੇ ਸੀ, ਸਾਰੀਆਂ ਚੀਜ਼ਾਂ ਕਹਿੰਦੇ ਉਵੇਂ ਰੱਖੀਆਂ ਹੋਈਆਂ ਗੀਆਂ। ਪੁਰਾਣਾ ਜੀ ਉਸ ਟਾਈਮ ਦੇ ਬੈੱਡਰੂਮ ਤੋਂ ਲੈ ਕੇ ਪੰਘੂੜਿਆਂ ਤੋਂ ਲੈ ਕੇ, ਜਿਵੇਂ ਤੁਹਾਨੂੰ ਦਿਖਾਇਆ, ਸਾਰੀਆਂ ਪੁਰਾਣੀਆਂ ਚੀਜ਼ਾਂ ਮੌਜੂਦ ਆ। ਤੇ ਅੱਜ ਵੀ ਇਸ ਘਰ 'ਚ ਇਹ ਲਹਿੰਦੇ ਪੰਜਾਬ ਦੀ ਬੜੀ ਵਧੀਆ ਗੱਲ ਲੱਗੀ, ਕੇ ਟੂ ਜ਼ੈਡ ਇਹਨਾਂ ਨੇ ਜੋ ਜੋ ਵੀ ਹੈ ਨਾ ਸਾਰਾ ਕੁਝ ਸੰਭਾਲ ਕੇ ਰੱਖਿਆ ਹੈਗਾ। ਉੱਨੀ ਸੌ ਤੀਹ ਦੀਆਂ ਤਸਵੀਰਾਂ ਦੇਖੋ, ਤੇ ਅਲਾਮਾ ਇਕਬਾਲ ਜੀ ਦੀਆਂ ਕੁਛ ਇੰਡੀਆ ਦੀਆਂ ਫੋਟੋਆਂ ਵੀ ਨੇ, ਤੇ ਜਦੋਂ ਇੰਡੀਆ ਸੀ। ਆਹ ਡਾਈਨਿੰਗ ਟੇਬਲ ਪਿਆ ਤੇ ਚੇਅਰਜ਼ ਪਈਆਂ ਪੁਰਾਣੀਆਂ, ਇੱਥੇ ਖਾਣਾ ਖਾਇਆ ਕਰਦੇ ਸੀਗੇ ਸਾਰੇ ਘਰ 'ਚ। ਚਲੋ ਜੀ, ਘਰ ਅੰਦਰਲੇ ਪਾਸਿਓਂ ਦੇਖਿਆ ਜੀ ਸਾਰਾ, ਕਾਫੀ ਚੀਜ਼ਾਂ ਜਿਹੜੀਆਂ ਪੁਰਾਣੀਆਂ ਸੰਭਾਲੀਆਂ ਹੋਈਆਂ। ਅਲਾਮਾ ਇਕਬਾਲ ਜੀ ਦਾ ਤੁਹਾਨੂੰ ਮੈਂ ਦੱਸਦਾ, ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਹਮ ਬੁਲਬੁਲੇ ਹੈਂ ਇਸਕੀ ਇਹ ਗੁਲਿਸਤਾਨ ਹਮਾਰਾ।
ਇਹ ਗੁਲਿਸਤਾਨ ਹਮਾਰਾ।
ਆਪਾਂ ਅਕਸਰ ਅੱਜ ਵੀ ਗਾਉਂਦੇ ਆ, ਤੇ ਅਲਾਮਾ ਇਕਬਾਲ ਜੀ ਦਾ ਲਿਖਿਆ ਹੋਇਆ। ਤੇ ਜਦੋਂ ਇੱਕ ਆਪਣਾ ਸਾਂਝਾ, ਮਤਲਬ ਇੱਕੋ ਹੀ ਦੇਸ਼ ਹੁੰਦਾ ਸੀ ਨਾ, ਮਤਲਬ ਵੰਡ ਤੋਂ ਪਹਿਲਾਂ ਦੀਆਂ, ਅੰਗਰੇਜ਼ਾਂ ਦੇ ਜ਼ਮਾਨੇ ਦਾ।
ਨਾ ਪਾਕਿਸਤਾਨ ਸੀ ਨਾ ਇੰਡੀਆ ਸੀਗਾ ਉਦੋਂ।
ਹਾਂਜੀ, ਤੇ ਉਸ ਬਾਬਤ ਤੇ ਸਾਰਾ ਲਿਖਿਆ ਹੋਇਆ ਹੈਗਾ, ਉਸ ਟਾਈਮ ਦੇ, ਉਸ ਜ਼ਮਾਨੇ ਦੇ ਸ਼ਾਇਰ ਸੀਗੇ। ਸ਼ਹਿਰ ਦੀਆਂ ਗਲੀਆਂ ਵਿੱਚੋਂ ਤੁਰਦੇ ਫਿਰਦੇ ਅਸੀਂ ਪਹੁੰਚ ਗਏ ਜੀ ਮੰਦਿਰ ਦੇ ਵਿੱਚ। ਇਹ ਹੈ ਜੀ ਸ਼ਿਵਾਲਾ ਤੇਜਾ ਸਿੰਘ ਸਿਆਲਕੋਟ, ਇਹ ਮੰਦਿਰ ਹੈ ਜੀ ਇੱਥੇ ਦਾ। ਤੇ ਹਿੰਦੂ ਕਮਿਊਨਿਟੀ ਵੀ ਇੱਥੇ ਰਹਿੰਦੀ ਹੋਣੀ, ਤੇ ਇਸੇ ਕਰਕੇ ਇਹ ਮੰਦਿਰ ਕਹਿੰਦੇ ਚੱਲਦਾ ਅੱਜ ਵੀ ਹੈਗਾ, ਮਤਲਬ ਖੁੱਲ੍ਹਾ ਰਹਿੰਦਾ ਹੈਗਾ। ਤੇ ਤੁਹਾਨੂੰ ਕਰਾਉਣੇ ਆ ਦਰਸ਼ਨ ਅੰਦਰਲੇ ਪਾਸੇ। ਇਹ ਦੇਖੋ ਜੀ, ਇਹ ਮੰਦਿਰ ਆ। ਤੇ ਕਿੰਨਾ ਪੁਰਾਣਾ ਹੈ ਪੰਡਤ ਜੀ ਇਹ ਮੰਦਿਰ ਜੀ?
ਇਹ ਜੀ ਇੱਕ ਹਜ਼ਾਰ ਸਾਲ ਪੁਰਾਣਾ ਵੇ।
ਹੂੰ।
ਤੇ ਪੱਚੀ ਅਕਤੂਬਰ ਦੋ ਹਜ਼ਾਰ ਉੱਨੀ ਨੂੰ ਇਹ ਦੁਬਾਰਾ ਓਪਨ ਹੋਇਆ ਬਹੱਤਰ ਸਾਲ ਬੰਦ ਰਹਿਣ ਤੋਂ ਬਾਅਦ।
ਅੱਛਾ, ਦੋ ਹਜ਼ਾਰ ਉੱਨੀ ਚ ਦੁਬਾਰਾ ਓਪਨ ਹੋਇਆ।
ਜੀ ਜੀ।
ਬਤ ਆਜ਼ਾਦੀ ਤੋਂ, ਮਤਲਬ ਵੰਡ ਤੋਂ, ਜਦੋਂ ਵੰਡ ਹੋ ਗਈ, ਵੰਡ ਤੋਂ ਬਹੱਤਰ ਸਾਲ ਬਾਅਦ ਦੁਬਾਰਾ ਓਪਨ ਹੋਇਆ।
ਬਹੱਤਰ ਸਾਲ ਬਾਅਦ ਜੀ। ਜੀ ਜੀ।
ਠੀਕ ਹੈ। ਤੇ ਕਿੰਨਾ ਦਾ ਜੀ ਇਹ ਮੰਦਿਰ? ਮਤਲਬ
ਇਹ ਸ਼- ਸ਼ਿਵਾਲਾ ਮੰਦਿਰ ਹੈ, ਸ਼ਿਵ ਦਾ ਮੰਦਿਰ ਹੈ।
ਸ਼ਿਵ ਦਾ ਮੰਦਿਰ ਹੈ।
ਜੀ ਜੀ।
ਠੀਕ ਹੈ ਜੀ।
ਤੇ ਤੇਜਾ ਸਿੰਘ ਨੇ ਇਹਨਾਂ ਨੂੰ ਰੀਨਿਊ ਕਰਵਾਇਆ ਸੀ ਤੇ ਜਿਹੜੀ ਸਾਡੀ ਹਿੰਦੂ ਕਮਿਊਨਿਟੀ ਤੇ ਸਿੱਖ ਕਮਿਊਨਿਟੀ ਨੇ ਰਲ ਕੇ, ਜਿਸ ਜਸਕਰਨ ਬਾਈ ਨੇ ਬੜੀ ਜਦੋਜਹਿਦ ਕੀਤੀ ਸਾਡੇ ਨਾਲ ਰਲ ਕੇ, ਤੇ ਇਸ ਮੰਦਿਰ ਨੂੰ ਦੁਬਾਰਾ ਓਪਨ ਕੀਤਾ ਗਿਆ।
ਹਾਂਜੀ, ਠੀਕ ਹੈ।
ਹਿੰਦੂ ਕਮਿਊਨਿਟੀ ਹੁਣ ਸੁਬਾਹ ਸ਼ਾਮ ਇੱਥੇ ਆ ਕੇ ਪੂਜਾ ਕਰਦੀ ਏ।
ਇੱਥੇ ਹਿੰਦੂ ਕਮਿਊਨਿਟੀ ਰਹਿੰਦੀ ਹੈ ਸਿਆਲਕੋਟ?
ਬਿਲਕੁਲ ਬਿਲਕੁਲ ਜੀ, ਬੱਤੀ ਸੌ ਵੋਟ ਹੈ, ਤਕਰੀਬਨ ਪੰਜ ਹਜ਼ਾਰ ਨੇ ਤੇ ਸਿਆਲਕੋਟ ਤੋਂ ਬਾਹਰ ਲੋਕ ਇੱਥੇ ਕੰਮਾਂ ਕਾਜ- ਕਾਜਾਂ ਵਾਸਤੇ ਆਏ ਦੇ ਨੇ, ਉਹ ਤਕਰੀਬਨ ਸਾਢੇ ਤਿੰਨ ਹਜ਼ਾਰ ਲੋਕ ਉਹ ਨੇ।
ਕਿੰਨੀ? ਅੱਛਾ। ਹੂੰ। ਸਾਢੇ ਪੰਜ ਹਜ਼ਾਰ ਦੇ ਨੇੜੇ ਹਿੰਦੂ ਕਮਿਊਨਿਟੀ ਹੈਗੀ ਆ।
ਜੀ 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 ਬਿਲਕੁਲ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਫਿਰ ਤਾਂ ਅੱਜ ਵੀ ਸਿਆਲਕੋਟ 'ਚ ਰਹਿੰਦੇ ਆ ਪਰਿਵਾਰ।
ਬਿਲਕੁਲ ਰਹਿੰਦੇ ਨੇ।
ਠੀਕ ਹੈ ਜੀ। ਲਓ ਜੀ, ਅੰਦਰੋਂ ਕਰਾ ਦਈਏ ਦਰਸ਼ਨ।
ਜੀ ਜੀ ਮੰਦਰ।
ਲਓ ਤੁਹਾਨੂੰ ਜੀ ਅੰਦਰੋਂ ਦਿਖਾ ਦਈਏ ਸਾਰਾ ਮੰਦਿਰ ਇਹ। ਤੇ ਇਹ ਪਹਿਲੀ ਵਾਰੀ ਬਣਵਾਇਆ ਕਿਹਨਾਂ ਨੇ ਸੀਗਾ ਜੀ? ਪਹਿਲੀ ਵਾਰੀ ਕਿਹਨਾਂ ਦਾ ਬਣਿਆ ਹੋਇਆ, ਮਤਲਬ ਇਹ ਪਹਿਲੀ ਵਾਰੀ ਕਦੋਂ ਦਾ ਬਣਿਆ ਹੋਇਆ? ਹਜ਼ਾਰ ਸਾਲ ਪਹਿਲਾਂ ਕਿਹਨੇ ਬਣਵਾਇਆ ਸੀ?
ਇਹ ਇਹਦਾ ਜਿਹੜਾ ਇਤਿਹਾਸ ਹੈ, ਇਹ ਮੁਖ਼ਤਲਿਫ ਦੌਰਾਂ ਦੇ ਵਿੱਚ ਮੁਖ਼ਤਲਿਫ ਲੋਕਾਂ ਨੇ ਇੱਥੇ ਕੰਮ ਕਰਵਾਇਆ, ਰਾਜਿਆਂ ਨੇ ਕੰਮ ਕਰਵਾਇਆ।
ਹੂੰ।
ਲਾਸਟ ਦੇ ਉੱਤੇ ਜਿਹੜਾ ਕੰਮ ਕਰਵਾਇਆ ਸੀ ਇਹ ਤੇਜਾ ਸਿੰਘ ਨੇ ਕੰਮ ਕਰਵਾਇਆ ਸੀ।
ਉਹ ਤੇਜਾ ਸਿੰਘ ਨੇ, ਇਸੇ ਕਰਕੇ ਤੇਜਾ ਸਿੰਘ ਨਾਮ ਹੈ।
ਔਰ ਤੇ ਜੀ ਜੀ ਤੇਜਾ ਸਿੰਘ ਨੇ ਇੱਥੇ ਸੋਨੇ ਦਾ, ਚਾਂਦੀ ਦਾ ਤੇ ਕੀਮਤੀ ਪੱਥਰਾਂ ਦਾ ਕੰਮ ਕੰਮ ਕਰਵਾਇਆ ਗਿਆ ਸੀ।
ਅੱਛਾ। ਅੱਛਾ ਜੀ।
ਤੇ ਇਹਨਾਂ ਦੀ ਜਿਹੜੀ ਵਫਾਤ ਹੋਈ ਹੈ ਉਹ ਉੱਨੀ ਸੌ ਇਕਤਾਲੀ ਦੇ ਵਿੱਚ ਹੋਈ ਤੇ ਜਿਹੜੀ ਇਹਨਾਂ ਦੀ ਬੇਟੀ ਬਾਲ ਕੌਰ ਜੀ ਸਨ, ਉਹਨਾਂ ਨੇ ਇਹਨਾਂ ਦੀ ਸਮਾਧੀ ਕਲਾਸਵਾਲਾ ਦੇ ਵਿੱਚ, ਪਸਰੂਰ ਦੇ ਵਿੱਚ ਸਮਾਧੀ ਜਿਹੜੀ ਅੱਜ ਵੀ ਮੌ- ਮੌਜੂਦ ਹੈ।
ਹੂੰ। ਹੂੰ। ਜੀ। ਅੱਛਾ ਜੀ।
ਜੀ ਜੀ।
ਲਓ ਜੀ, ਤੁਹਾਨੂੰ ਦਿਖਾ ਦਈਏ ਅੰਦਰਲੇ ਪਾਸਿਓਂ। ਇਹ ਹੈ ਜੀ ਅੰਦਰਲੇ ਪਾਸਿਓਂ ਸਿਆਲਕੋਟ ਦਾ ਮੰਦਿਰ। ਇੱਕੋ ਹੀ ਮੰਦਿਰ ਹੈ ਜੀ?
ਇੱਥੇ ਇੱਕੋ ਹੀ ਹੈ ਮੰਦਿਰ?
ਲਓ ਜੀ।
ਸਿਆਲਕੋਟ ਦੇ ਵਿੱਚ ਦੋ ਮੰਦਿਰ ਨੇ, ਇੱਕ ਤੇਜਾ ਸਿੰਘ ਹੈ ਤੇ ਇੱਕ ਜਿਹੜਾ ਵੇ ਉਹ ਜਗਨਨਾਥ ਮੰਦਿਰ ਹੈ।
ਹਾਂਜੀ।
ਇੱਕ ਤੇਜਾ ਸਿੰਘ ਮੰਦਿਰ ਹੈ ਇਹ ਵਾਲਾ, ਇਹ ਮਤਰੂਕਾ ਵਕਫ ਅਮਲਾਕ ਬੋਰਡ ਦੇ ਅੰਡਰ ਦੇ ਵਿੱਚ ਹੈ ਤੇ ਜਿਹੜਾ ਦੂਸਰਾ ਵੇ ਉਹ ਹਿੰਦੂ ਕਮਿਊਨਿਟੀ ਦੇ ਅੰਡਰ ਦੇ ਵਿੱਚ ਹੈ, ਜਿਹੜਾ ਜਗਨਨਾਥ ਮੰਦਿਰ ਹੈ।
ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ।
ਜੀ ਜੀ।
ਜੀ ਜੀ ਜੀ, ਠੀਕ ਹੈ ਜੀ।
ਤੇ ਪੂਜਾ ਪਾਠ ਇੱਥੇ ਸਵੇਰੇ ਸ਼ਾਮ ਕਰਦੇ ਹੋ?
ਸੁਬਾਹ ਸ਼ਾਮ ਪੂਜਾ ਪਾਠ ਹੁੰਦੀ ਹੈ ਤੇ ਜਿਹੜੇ ਸੋਮਵਾਰ ਦਾ ਪੂਜਾ ਹੈ, ਉਹਦੇ 'ਤੇ ਜ਼ਿਆਦਾ ਗੈਦਰਿੰਗ ਹੁੰਦੀ ਹੈ।
ਹੂੰ ਹੂੰ ਦੀਵਾਲੀ ਤੇ ਫਿਰ ਵਾਹਵਾ ਇਕੱਠ ਸੀਗਾ?
ਉਹ 'ਤੇ ਤਕਰੀਬਨ ਦੋ ਸੌ ਤੋਂ ਜ਼ਿਆਦਾ ਲੋਕ ਇੱਥੇ ਇਕੱਠੇ ਹੁੰਦੇ ਨੇ। ਦੀਵਾਲੀ ਦੇ ਉੱਤੇ ਪੂਰੇ ਪਾਕਿਸਤਾਨ ਤੋਂ ਲੋਕ ਇੱਥੇ ਆਏ ਹਨ ਅਤੇ ਉਹਦੇ ਵਿੱਚ ਜਿਹੜਾ ਇੰਤਜ਼ਾਮਾਤ ਸਨ, ਸਾਡੇ ਮਤਰੂਕਾ ਵਕਫ ਅਮਲਾਕ ਬੋਰਡ ਨੇ ਬੜੇ ਅੱਛੇ ਇੰਤਜ਼ਾਮਾਤ ਕੀਤੇ।
ਅੱਛਾ ਜੀ।
ਤਮਾਮ ਸਿਕਿਉਰਿਟੀ ਅਦਾਰੇ ਜਿਹੜੇ ਇੱਥੇ ਮੌਜੂਦ ਸਨ, ਜਿਹੜੇ ਇੱਥੇ ਇੰਤਜ਼ਾਮਾਤ ਕਰਦੇ ਰਹੇ।
ਅੱਛਾ ਜੀ, ਚਲੋ ਚਲੋ ਵਧੀਆ। ਇਹ ਲਓ ਜੀ, ਅੰਦਰਲੇ ਪਾਸਿਓ ਇਹੋ ਜਿਹਾ ਸਾਰਾ ਜੀ, ਤੇ ਆਹ ਜੀ ਸ਼ਿਵਲਿੰਗ, ਤੇ ਅੱਗੇ ਕੁਛ ਹਨੂੰਮਾਨ ਜੀ ਦੀਆਂ, ਕੁਛ ਹੋਰ ਸਾਰੇ ਆਪਣੇ ਦੇਵੀ ਦੇਵਤਿਆਂ, ਗਣੇਸ਼ ਜੀ ਦੀਆਂ ਸਾਰੀਆਂ ਮੂਰਤੀਆਂ ਇੱਥੇ ਅੰਦਰ ਫੋਟੋਆਂ ਲੱਗੀਆਂ ਹੋਈਆਂ, ਮੂਰਤੀਆਂ ਦੀਆਂ ਫੋਟੋਆਂ ਲੱਗੀਆਂ।
ਉੱਪਰ ਦਾ ਦ੍ਰਿਸ਼ ਦਿਖਾਇਓ।
ਉਹ ਉੱਪਰਲੇ ਪਾਸਿਓਂ ਦੇਖੋ, ਇੱਥੋਂ ਤੁਹਾਨੂੰ ਪਤਾ ਲੱਗਦਾ ਹੋਣਾ, ਦੇਖੋ ਵੀ ਕਿੰਨਾ ਪੁਰਾਣਾ ਮੰਦਿਰ ਹੈ ਇਹ, ਦੇਖਣ ਨੂੰ ਪਤਾ ਲੱਗਦਾ ਨਾ ਵੀ ਕਾਫੀ ਜ਼ਿਆਦਾ ਪੁਰਾਣਾ ਹੈ ਜੀ।
ਜੀ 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 ਅਸੀਂ ਤੁਹਾਨੂੰ ਇਹ ਸਰੋਪੇ ਪਾਉਣਾ ਚਾਹੁੰਦੇ ਹਾਂ ਜ਼ਰਾ।
ਜੀ
ਜੀ ਜੀ
ਜੀ, ਸ਼ੁਕਰੀਆ,
ਬਹੁਤ ਸ਼ੁਕਰੀਆ ਜੀ,
ਸ਼ੁਕਰੀਆ, thank you so much.
ਮਿਹਰਬਾਨੀ ਜੀ, ਤੇ ਧੰਨਵਾਦ ਤੁਹਾਡਾ, ਇੰਨਾ ਤੁਸੀਂ ਪਿਆਰ ਸਤਿਕਾਰ ਇੱਜ਼ਤ ਮਾਣ ਦਿੱਤਾ, ਚੰਗਾ ਲੱਗਿਆ ਜੀ ਦਰਸ਼ਨ ਕਰਕੇ ਜੀ।
ਬਹੁਤ ਸ਼ੁਕਰੀਆ ਜੀ ਤੁਸੀਂ ਇੱਥੇ ਆਏ। ਜੀ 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 ਬਹੁਤ ਸ਼ੁਕਰੀਆ ਤੁਸੀਂ ਇੱਥੇ ਆਏ ਹੋ। ਇਹ ਧਰਤੀ ਜਿਹੜੀ ਹੈ, ਇਹ ਜਿਹੜੀ ਧਰਤੀ ਹੈ ਬਾਬਾ ਜੀ ਦੀ ਧਰਤੀ ਹੈ ਅਤੇ ਇਹ ਤੁਹਾਡਾ ਇੱਥੇ ਸਾਡਾ ਦਿਲ ਵੱਡਾ ਹੋ ਗਿਆ ਤੁਹਾਡੇ ਇੱਥੇ ਆਉਣ ਦੇ ਨਾਲ।
ਹਾਂਜੀ ਜੀ ਜੀ, ਮਿਹਰਬਾਨੀ ਜੀ, ਸ਼ੁਕਰੀਆ ਤੁਹਾਡਾ।
ਜੀ ਜੀ ਬਹੁਤ ਸ਼ੁਕਰੀਆ ਜੀ।
ਸਿਆਲਕੋਟ ਦੀਆਂ ਜੀ ਪੁਰਾਣੀਆਂ ਗਲੀਆਂ ਦੇ ਵਿੱਚੋਂ ਦੀ ਹੁੰਦੇ ਹੋਏ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ। ਬਿਲਕੁਲ ਘਰਾਂ ਦੇ ਵਿੱਚ ਬਣਿਆ ਹੋਇਆ ਤੇ ਆਲੇ ਦੁਆਲੇ ਸਾਹਮਣੇ ਘਰ ਨੇ ਸਾਰੇ। ਤੇ ਆ ਜੀ ਗੁਰਦੁਆਰਾ ਬਾਬੇ ਦੀ ਬੇਰ ਸਿਆਲਕੋਟ, ਤੇ ਪਹਿਲੀ ਪਾਤਸ਼ਾਹੀ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਹੈ ਇਹ, ਗੁਰੂ ਨਾਨਕ ਪਾਤਸ਼ਾਹ ਨਾਲ ਸੰਬੰਧਿਤ। ਅੰਦਰਲੇ ਪਾਸੇ ਜਾ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਤੇ ਕਾਫੀ ਪੁਰਾਣਾ ਹੈ ਕਹਿੰਦੇ, ਇਹ ਵੀ ਇਤਿਹਾਸਕ ਹੈਗਾ ਸਾਰਾ। ਪੰਜਾਬੀ ਜਿਵੇਂ ਤੁਹਾਨੂੰ ਦੱਸਿਆ ਇੱਥੇ ਰਹਿੰਦੇ ਸੀ ਨਾ, ਤੇ ਗੁਰਦੁਆਰਾ ਸਾਹਿਬ ਇੱਥੇ ਹੋਰ ਵੀ ਹੈ ਸ਼ਾਇਦ ਇਸ ਤੋਂ ਇਲਾਵਾ। ਇਹ ਸਾਰੀ ਇਮਾਰਤ ਕਾਫੀ ਪੁਰਾਣੀ ਬਣੀ ਹੋਈ ਹੈ, ਆਹ ਦੇਖ ਸਕਦੇ ਹੋ ਤੁਸੀਂ ਸ਼ੁਰੂ 'ਚ ਹੀ ਦੇਖਣ ਨੂੰ। ਲਓ ਜੀ, ਹੁਣ ਗੁਰਦੁਆਰਾ ਸਾਹਿਬ ਦੇ ਅੰਦਰਲੇ ਪਾਸਿਓਂ ਪਹਿਲਾਂ ਦਰਸ਼ਨ ਕਰਾ ਦਈਏ ਤੁਹਾਨੂੰ, ਫਿਰ ਆਲਾ ਦੁਆਲਾ ਜਿਹੜਾ ਬਾਹਰਲਾ ਪਾਸਾ ਜੀ ਉਹ ਵੀ ਤੁਹਾਨੂੰ ਸਾਰਾ ਦਿਖਾਉਂਦੇ ਆ ਜੀ ਅਸੀਂ।
ਹਾਂਜੀ, ਇੱਧਰ ਵੀ।
ਇਹ ਅੰਦਰਲੇ ਪਾਸਿਓਂ ਜੀ ਗੁਰਦੁਆਰਾ ਸਾਹਿਬ, ਤੇ ਜਿਹੜੀ ਇਹਦੀ ਇਮਾਰਤ ਹੈ ਦੇਖੋ ਸਾਰੀ ਕਾਫੀ ਪੁਰਾਤਨ ਲੱਗ ਰਹੀ ਹੈ, ਤੇ ਆਹ ਸਾਰਾ ਉੱਪਰ ਪੇਂਟਿੰਗਸ ਦਾ ਕੰਮ ਹੋਇਆ ਹੋਇਆ ਹੈਗਾ। ਤੇ ਦਰਬਾਰ ਹਾਲ ਇਹ ਇਹ ਸਾਹਮਣੇ ਇਹੀ ਦਰਬਾਰ ਹਾਲ ਹੈ ਜੀ?
ਵੈਸੇ ਜੀ ਇਹੀ ਦਰਬਾਰ ਹਾਲ ਇਹੀ ਆ, ਕਿਉਂਕਿ ਜਿਹੜਾ ਇਹ ਹਾਲ ਆ ਇਹ ਮਹਾਰਾਜਾ ਰਣਜੀਤ ਸਿੰਘ ਹੁਣਾਂ ਦੇ ਟਾਈਮ ਦਾ ਬਣਿਆ ਵਾ।
ਹਾਂਜੀ ਹਾਂਜੀ ਹਾਂਜੀ,
ਜਿਹੜਾ ਪਿਛਲਾ ਗੁਰਦੁਆਰਾ ਸਾਹਿਬ ਜਿੱਥੇ ਮਹਾਰਾਜ ਦਾ ਪ੍ਰਕਾਸ਼ ਆ, ਉਹ ਉਸ ਤੋਂ ਪੁਰਾਤਨ ਆ, ਪੁਰਾਣਾ ਵਾ, ਪੁਰਾਣਾ ਵਾ।
ਮਹਾਰਾਜਾ ਰਣਜੀਤ ਸਿੰਘ ਤੋਂ ਵੀ ਪਹਿਲਾਂ ਦਾ।
ਕਿਉਂਕਿ ਉਸ ਟਾਈਮ 'ਤੇ ਜਦੋਂ ਸਾਡੇ ਗੁਰੂਆਂ ਦੇ ਟਾਈਮ 'ਤੇ ਜਦੋਂ ਵੀ ਜਿਹੜਾ ਵੀ ਗੁਰਦੁਆਰਾ ਸਾਹਿਬ ਬਣਦਾ ਸੀਗਾ, ਉਹਦੇ ਦਰਵਾਜ਼ੇ ਬਹੁਤ ਛੋਟੇ ਹੁੰਦੇ ਸੀਗੇ।
ਅੱਛਾ ਜੀ,
ਇਹਦੇ ਸਾਰੇ ਦਰਵਾਜ਼ੇ ਤੁਸੀਂ ਦੇਖਦੇ ਹੋ, ਇਹ ਸਾਰੇ ਛੋਟੇ ਛੋਟੇ ਹੀ ਆ ਜਿੰਨੇ ਵੀ ਹੈਗੇ ਨੇ।
ਛੋਟੇ ਆ। ਹੂੰ ਹਾਂਜੀ
ਤੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਹੁਣਾਂ ਦਾ ਟਾਈਮ ਦਾ, ਉਹ ਇਹ ਵੱਡੇ ਦਰਵਾਜ਼ੇ ਆ ਗਏ ਨੇ।
ਹਾਂਜੀ,
ਇਹ ਸਾਰੀ ਪੇਂਟਿੰਗ ਤੁਸੀਂ ਦੇਖ ਲਓ ਉਸੇ ਟਾਈਮ ਦੀ ਆ।
ਠੀਕ ਹੈ ਜੀ। ਅੱਛਾ ਜੀ,
ਹਾਂਜੀ, ਜਿੰਨੀ ਵੀ ਪੇਂਟਿੰਗ ਆ ਇਹ ਸਾਰੀ ਉਸੇ ਟਾਈਮ ਦੀ ਆ।
ਇਹਦੀ ਰੈਨੋਵੇਸ਼ਨ ਹੁਣ ਨਾਲ ਨਾਲ ਹੋ ਰਹੀ ਹੈ ਜੀ ਜਾਂ ਕਿਵੇਂ ਹੈਗਾ?
ਇਹਦੀ ਰੈਨੋਵੇਸ਼ਨ ਜਿਹੜੀ ਹੈ ਦੋ ਹਜ਼ਾਰ ਬਾਰਾਂ ਤੋਂ ਸ਼ੁਰੂ ਹੋਈ ਆ ਤੇ ਉਹ ਚੱਲ ਰਹੀ ਹੈ ਸਾਰੀ, ਹੁਣ ਨਾਲ ਨਾਲ ਚੱਲ ਰਹੀ ਆ।
ਅੱਛਾ ਜੀ। ਅੱਛਾ ਜੀ ਜੀ ਚਲੋ।
ਹਾਂਜੀ, ਇਹ ਦੇਖੋ ਨਾ ਤੁਸੀਂ, ਮਤਲਬ ਥੋੜ੍ਹੇ ਜਿਹੇ ਚਿਹਰੇ ਤੇ ਖਰਾਬ ਕੀਤੇ ਹੋਏ ਨੇ।
ਹਾਂਜੀ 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 ਉੱਪਰ ਉਹ ਦਿਖਦਾ।
ਇਹ ਇਸ ਗੁਰਦੁਆਰਾ ਸਾਹਿਬ ਦੀ ਇਹ ਹਿਸਟਰੀ ਦੱਸਦਾ ਵਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਬੇਰੀ ਥੱਲੇ ਬੈਠੇ ਨੇ ਤੇ ਪੀਰ ਹਮਜ਼ਾ ਗੌਸ ਹੁਣੀ ਉਹਨਾਂ ਕੋਲ ਆਏ ਨੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਰਹੇ ਨੇ।
ਹਾਂਜੀ ਹਾਂਜੀ, ਪੁਰਾਣੀਆਂ ਪੇਂਟਿੰਗਸ ਨੇ, ਹੈ ਨਾ?
ਹਾਂਜੀ, ਤੇ ਇਹ ਸ੍ਰੀ ਗੁਰੂ ਗੋ ਸ੍ਰੀ ਗੁਰੂ ਅਰਜਨ ਦੇਵ ਜੀ ਹੁਣਾਂ ਜਦੋਂ ਉਬਲਦੀਆਂ ਦੇਗਾਂ 'ਚ ਬਿਠਾਇਆ ਗਿਆ।
ਹਾਂਜੀ। ਲਓ ਜੀ, ਅੰਦਰੋਂ ਦਿਖਾ ਦਈਏ ਤੁਹਾਨੂੰ, ਮੱਥਾ ਟੇਕ ਲਈਏ ਨਾਲ। ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ ਜੀ ਅੰਦਰਲੇ ਪਾਸੇ। ਅੱਛਾ, ਇਹ ਪੁਰਾਤਨ ਹੈ, ਹੈ ਨਾ ਸਾਰਾ?
ਹਾਂਜੀ, ਇਹ ਭਾਈ ਸਾਹਿਬ ਜੀ, ਇਹ ਪੁਰਾਤਨ ਬਿਲਕੁਲ।
ਹੂੰ ਜੀ। ਇਹ ਅੱਗੇ ਜੀ ਲੰਗਰ ਹਾਲ ਦੇ ਵਿੱਚ ਕਾਰ ਸੇਵਾ ਤੋਂ ਪਹਿਲਾਂ ਦੇ ਹਾਲਾਤ ਸਾਰੇ ਉਵੇਂ ਦਿਖਾਏ ਹੋਏ ਆ। ਹਾਂਜੀ।
ਇਹ ਭਾਈ ਸਾਹਿਬ ਜੀ, ਇਸ ਜਿੱਦਣ ਅਸੀਂ ਸੇਵਾ ਦੀ ਸ਼ੁਰੂ ਕੀਤੀ ਸੀ, ਸਾਨੂੰ ਇਸ ਤਰ੍ਹਾਂ ਮਿਲਿਆ ਸੀ ਗੁਰਦੁਆਰਾ ਸਾਹਿਬ।
ਓਹੋ, ਆਹ ਜਿਹੜੀ ਜਿੱਥੇ ਤੁਸੀਂ ਸੌਂਦੇ ਰਹੋ ਉਹ ਜਗ੍ਹਾ ਇਹ?
ਹਾਂਜੀ ਹਾਂਜੀ
ਅੱਛਾ, ਤੇ ਆਹ ਆਹ ਵਾਲਾ ਜਿਹੜਾ ਦਰਬਾਰ ਹਾਲ ਦੇ ਆ ਜਿੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ,
ਹਾਂਜੀ, ਇਹ ਹਾਲ, ਹਾਂਜੀ ਹਾਲ, ਹਾਂਜੀ ਹਾਲ, ਹਾਂਜੀ, ਨਿਸ਼ਾਨ ਸਾਹਿਬ ਲੱਗਾ, ਨਿਸ਼ਾਨ ਸਾਹਿਬ ਹੁਣੇ।
ਤੇ ਆਹ ਉੱਪਰੋਂ ਛੱਤਾਂ ਹੈ ਨਹੀਂ ਸੀ, ਹੈ?
ਹਾਂਜੀ, ਇਹ ਛੱਤਾਂ ਹੈ ਨਹੀਂ ਸੀਗੀਆਂ।
ਅੱਛਾ ਜੀ।
ਇਹ ਮੇਰੀ ਉਦੋਂ ਦੀ ਫੋਟੋ ਮੈਂ ਆਪਣੀ ਲਈ ਸੀ।
ਆਹ ਤੁਹਾਡੀ ਅੰਦਰ ਦੀ ਫੋਟੋ ਜਿੱਥੇ ਦਰਬਾਰ ਸਾਹਿਬ ਆ।
ਹਾਂਜੀ, ਇਹ ਲੰਗਰ ਹਾਲ ਆ ਸਾਡਾ ਬਾਹਰ ਓਪਨ।
ਅੱਛਾ, ਇਹ ਲੰਗਰ ਹਾਲ ਪਹਿਲਾਂ ਦੀ ਹੈ।
ਹਾਂਜੀ, ਤੇ ਫਿਰ ਏਸੀ।
ਅੱਛਾ, ਇਹ ਬਾਅਦ ਦੀ ਤਾਂ ਚਲੋ ਆਪਾਂ ਦੇਖ ਹੀ ਲਿਆ, ਹੈ ਨਾ?
ਹਾਂਜੀ
ਇਹ ਇਸ ਤਰ੍ਹਾਂ ਦਾ ਜੀ ਗੁਰਦੁਆਰਾ ਸਾਹਿਬ ਸੀਗਾ ਪਹਿਲਾਂ, ਤੇ ਮੈਂ ਤੁਹਾਨੂੰ ਦੂਰੋਂ ਦਿਖਾ ਦਾਂ, ਆ ਇਸ ਤਰ੍ਹਾਂ ਦਾ ਸੀਗਾ ਜੀ। ਫੋਟੋ ਇੱਥੇ ਮੈਂ ਮੈਂਸ਼ਨ ਕਰ ਦਿਆਂਗੇ, ਹੈ ਨਾ? ਤੇ ਕਾਰ ਸੇਵਾ ਤੋਂ ਬਾਅਦ ਦੇਖੋ ਹੁਣ ਕਿਸ ਤਰ੍ਹਾਂ ਦਾ, ਮਤਲਬ ਕਿੰਨਾ ਵਧੀਆ ਐਂ ਲੱਗਦਾ।
ਹਾਂਜੀ, ਇਸ ਤਰ੍ਹਾਂ ਹੀ ਫਿਰ ਹੁਣ ਅਸੀਂ।
ਹਾਂਜੀ, ਰੈਨੋਵੇਟ ਉਵੇਂ ਕੀਤਾ ਹੈ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ ਸਿਆਲਕੋਟ ਦਾ, ਜਿਹਦੇ 'ਚ ਤੁਹਾਨੂੰ ਸਿਆਲਕੋਟ 'ਚ ਜਿੰਨੀਆਂ ਵੀ ਚੀਜ਼ਾਂ ਦੇਖਣ ਵਾਲੀਆਂ ਸ਼ਹਿਰ 'ਚ ਹੋਰ ਆਲਾ ਦੁਆਲਾ ਦਿਖਾਉਣਾ ਸੀਗਾ। ਤੇ ਤੁਸੀਂ ਜੁੜੇ ਰਹੇ ਆਪਣੇ ਸਫ਼ਰ ਨਾਲ ਲਹਿੰਦੇ ਪੰਜਾਬ ਤੋਂ, ਘੁਮਾਉਂਦੇ ਰਵਾਂਗੇ, ਤੁਹਾਨੂੰ ਦਿਖਾਉਂਦੇ ਰਵਾਂਗੇ ਨਵੀਆਂ ਨਵੀਆਂ ਥਾਵਾਂ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।